ਮੈਨੂੰ ਮੇਰੀ ਜਾਨ ਤੋਂ ਖਤਰਾ ਆ, ਜਿਨ੍ਹਾਂ ਜਿਨ੍ਹਾਂ ਤੋਂ ਖਤਰਾ ਆ ਉਹ ਮੈਂ ਦੱਸ ਦਿੱਤਾ ਆ। ਤੇ ਇਹਦੇ ਵਿੱਚ ਪੈਸੇ ਦਿੱਤੇ ਗਏ ਆ ਜੀ, 40 ਲੱਖ ਦਾ ਸੌਦਾ ਹੋਇਆ ਆ।
ਮੈਂ ਇਹਨਾਂ ਕੰਮਾਂ 'ਚ ਪੈਣਾ ਨਹੀਂ ਚਾਹੁੰਦਾ, ਗੰਦਗੀ ਮੈਂ ਛੇੜਨਾ ਨਹੀਂ। ਨਹੀਂ ਤਾਂ ਮੈਂ ਜਦੋਂ ਮਰਜ਼ੀ ਚੁਕਾ ਸਕਦਾ ਸੀ, ਉਹ ਤਾਂ ਕਾਨੂੰਨ ਆਪ ਚੱਕ ਰਿਹਾ, ਉਹ ਤਾਂ ਸਰਪੰਚ ਨੂੰ ਫੋਨ ਕਰਦੇ ਪੁਲਿਸ, ਮੈਂ ਚੁਕਾ ਸਕਦਾ ਸੀ, ਲੇਕਿਨ ਹੁਣ ਲਊਂਗਾ। ਹੁਣ ਇਹਨੇ ਮੈਨੂੰ ਚੈਲੰਜ ਕੀਤਾ ਨਾ, ਝੂਠ ਸੱਚ ਬੋਲ ਕੇ, ਸਾਰਾ ਹੀ ਝੂਠ, ਹੁਣ ਮੈਂ ਕਰੂੰ।
ਬੰਦੇ ਸਾਰੇ ਮੈਂ ਦੱਸ ਦਿੱਤੇ ਆ ਜੀ, ਖਾਸ ਕਰਕੇ ਮੇਰਾ ਤਾਇਆ ਜਿਹੜਾ ਮੇਰਾ ਸਕਾ, ਮੇਰਾ ਕੰਸ ਤਾਇਆ ਜਿਹੜਾ ਇਹ ਮੈਂ, ਕਿਉਂਕਿ ਮੈਂ ਆਪਣਾ ਹਿੱਸਾ ਮੰਗਦਾ ਆ, ਕਿਉਂਕਿ ਇਹ ਜ਼ਮੀਨ ਆ ਜਿਹੜੀ ਇਹ ਮੇਰੇ ਦਾਦੇ ਦੇ ਨਾਮ ਆ, ਮੇਰੀ ਦਾਦੀ ਦੇ ਨਾਮ ਆ, ਵਿਰਾਸਤ ਦੇ ਵਿੱਚ ਉਹ ਸਾਨੂੰ ਆਉਣੀ ਆ ਜੀ। ਸੋ ਇਹ ਮੁੱਦਾ ਆ ਜੀ।
ਰਿਸ਼ਤੇਦਾਰ ਦੇ ਘਰ ਪੁਲਿਸ ਭੇਜੀ ਹੈਗੀ।
ਮੈਂ ਮਤਲਬ ਹੀ ਕੋਈ ਨਹੀਂ।
ਫਿਰ ਉਸ ਦਾ ਇਹ ਵੀ ਕਹਿਣਾ ਕਿ ਕੀ ਪਤਾ ਪੁਲਿਸ ਅਸਲੀ ਸੀ ਜਾਂ ਪੁਲਿਸ ਦੇ ਭੇਸ ਵਿੱਚ ਕੋਈ ਅਣਪਛਾਤੇ ਬੰਦੇ ਭੇਜੇ ਹੈਗੇ।
ਸੁਣੋ, ਮੈਂ ਤਾਂ ਸਾਰਿਆਂ ਨੂੰ ਕਹਿ ਰਿਹਾ, ਜਿਹਨੇ ਮੈਨੂੰ ਦੇਖਣਾ, ਇਹਦੇ ਰਿਸ਼ਤੇਦਾਰ ਤਾਂ ਮੇਰੇ ਨਾਲ ਬੋਲਦੇ ਚੱਲਦੇ ਆ, ਇਹਦਾ ਭਣੋਈਆ, ਇਹਦੀ ਭੈਣ, ਜਿੱਦਣ ਦੀ ਪੁਰਾਣੀ ਕਚਹਿਰੀ ਤਰੀਕ ਸੀਗੀ, ਬਸ ਜਿੱਦਣ ਸਜ਼ਾ ਹੋਣ ਤੋਂ ਪਹਿਲਾਂ, ਇਹ ਨਾ ਆਪਣੇ ਬੰਦੇ ਲਿਆ ਕੇ ਕੋਈ ਹੋਰ, ਇਹਨੂੰ ਸ਼ਰਮ ਨਹੀਂ ਆਈ, ਆਪਣੀ ਭੈਣ ਨੂੰ ਗਾਲਾਂ ਕਢਾਤੀ।
ਜਿੱਦਾਂ ਕਿ ਮੇਰੇ ਸੋਸ਼ਲ ਮੀਡੀਆ ਅਕਾਊਂਟ ਤੇ ਇਹਨੇ ਬਹੁਤ ਗਲਤ ਕਮੈਂਟ ਕੀਤੇ, ਮੇਰੇ ਤਾਏ ਸਰਬਣ ਨੇ, ਸਰਪੰਚ ਨੇ। ਇਹ ਕਹਿੰਦਾ ਆਪਣਾ DNA ਕਰਾਵੇ, ਸੁੱਚੇ ਦਾ ਹੈ ਹੀ ਨਹੀਂ। ਅਸੀਂ ਚਾਰ ਭੈਣ ਭਰਾ ਇੰਡੀਆ 'ਚ ਆ ਜੀ, ਅਸੀਂ ਕਰਾਉਣ ਨੂੰ ਤਿਆਰ ਆ, ਤੇ ਦੱਸੇ ਇਹ ਕਿੱਥੇ ਕਰਾਉਣਾ।
ਮੈਂ ਹੁਣ ਦੱਸਦਾ ਵੀ DNA ਕੀ ਹੁੰਦਾ। DNA ਇਹ ਨਹੀਂ ਹੁੰਦਾ ਵੀ DNA ਹੁੰਦਾ ਆ ਵੀ ਆਪਣੇ ਬਾਪ ਦੀ ਤੁਸੀਂ ਕਿੰਨੀ ਕੁ ਸੇਵਾ ਕਰਦੇ ਆ ਆਪਣੇ ਖੂਨ ਦੀ। 2012 ਵਿੱਚ ਇਹਦਾ ਡੈਡੀ ਇੰਗਲੈਂਡ ਤੋਂ ਆਇਆ ਸੀ, ਇਹਦੇ ਬੜੇ ਭਰਾ ਦਾ ਵਿਆਹ ਕਰਨ।
ਜੀ।
ਵਿਆਹ ਤੋਂ ਦੂਜੇ ਤੀਜੇ ਦਿਨ ਇਹ ਉਹ ਬੰਦੇ ਲੈ ਕੇ ਉਹਨੂੰ ਕੁੱਟਣ ਚਲ ਗਿਆ ਸੀ, ਭੈਣ ਉਹਨੂੰ।
ਤੂੰ ਇੰਗਲੈਂਡ ਦਾ ਰਿਪੋਰਟਰ ਆ, ਤੂੰ ਆਪ ਸਮਗਲਰ ਆ, ਤੇਰੇ ਨਾਲ ਦੇ ਬੰਦੇ ਰਹਿਣ ਵਾਲੇ ਸਮਗਲਰ ਆ, ਉਹ ਮੈਨੂੰ ਦੱਸਦਾ। ਉਹਨਾਂ ਨੇ ਇੱਦਾਂ ਗੰਦੇ ਗੰਦੇ ਕਮੈਂਟ ਕੀਤੇ, ਫਿਰ ਮੈਨੂੰ ਤਾਂ ਉਹਦੀ ਰਿਪਲਾਈ ਦੇਣੀ ਪੈਣੀ ਸੀ ਜੀ।
ਸੋ ਉਹਨਾਂ ਦਾ ਕੀ ਪ੍ਰਤੀਕਰਮ ਹੈਗਾ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ?
ਆ ਦੇਖ ਲਾ, ਚਹੇੜੂ ਵਾਲਾ ਬੈਠਾ ਮੇੜੂ ਆ, ਆਪਣੇ ਨਾਨਕ ਨਗਰ ਸਰਪੰਚ ਬੈਠਾ, ਆ ਤਾਂ ਦੇਖ ਲਾ। ਆ ਤਾਂ ਮੈਂ ਝੂਠ ਰੋਡ ਤੇ ਮੈਂ ਤਾਂ ਸਾਰਾ ਪਿੰਡ ਇਕੱਠਾ ਕਰੂੰਗਾ। ਮੈਨੂੰ ਜਿਹਨੇ 356 ਵੋਟਾਂ ਪਾਈਆਂ, ਉਹਨਾਂ ਵਿੱਚੋਂ 300 ਬਾਕੀ ਨਿਆਣੇ ਦੇ ਵੋਟਾਂ ਪਾਉਂਦੇ, ਸਾਰੇ ਸਿਆਣੇ ਪਾਉਂਦੇ ਨਾ, ਚੱਲ 50 ਨਾ ਆਉਣਗੇ, 300 ਤਾਂ ਆਊਗਾ ਨਾ ਮੇਰੇ ਨਾਲ।
ਹਾਂਜੀ ਸਰ, ਪ੍ਰੈਸ ਕਾਨਫਰੰਸ ਕਰਨ ਲੱਗੇ, ਕੀ ਕਾਰਨ ਹੈ?
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪ੍ਰੈਸ ਕਾਨਫਰੰਸ ਦਾ ਇਹੀ ਮੁੱਦਾ ਹੈ ਜੀ, ਇਹਦੇ ਲਈ ਮੈਂ ਲਾਈਵ ਵੀ ਆਪਣੇ ਪੇਜ ਤੇ ਪਾਇਆ ਸੀਗਾ ਜੀ। ਮੈਨੂੰ ਮੇਰੀ ਜਾਨ ਤੋਂ ਖਤਰਾ ਆ ਤੇ ਜਿਨ੍ਹਾਂ ਜਿਨ੍ਹਾਂ ਤੋਂ ਖਤਰਾ ਆ ਉਹ ਮੈਂ ਦੱਸ ਦਿੱਤਾ ਆ। ਤੇ ਇਹਦੇ ਵਿੱਚ ਪੈਸੇ ਦਿੱਤੇ ਗਏ ਆ ਜੀ, 40 ਲੱਖ ਦਾ ਸੌਦਾ ਹੋਇਆ ਆ, 10 ਲੱਖ ਰੁਪਏ ਐਡਵਾਂਸ ਦਿੱਤਾ ਗਿਆ ਆ। ਤੇ ਬਾਡੀ ਮੇਰੀ ਡਿਸਪੋਜ਼ ਕਰਨਾ ਚਾਹੁੰਦੇ ਆ, ਉਹ ਮੈਂ ਆਪਣੇ ਰਿਲੇਟਿਵ ਵਗੈਰਾ ਨੂੰ ਸਾਰਿਆਂ ਨੂੰ ਕਹਿ ਦਿੱਤਾ ਵੀ ਜੇ ਕੁਝ ਵੀ ਇੱਦਾਂ ਦਾ ਹੁੰਦਾ ਤਾਂ ਇਹਨਾਂ ਬੰਦਿਆਂ ਤੇ ਕਾਰਵਾਈ ਹੋਵੇ ਜੀ।
ਕੌਣ ਆ ਬੰਦੇ?
ਬੰਦੇ ਸਾਰੇ ਮੈਂ ਦੱਸ ਦਿੱਤੇ ਆ ਜੀ, ਖਾਸ ਕਰਕੇ ਮੇਰਾ ਤਾਇਆ ਜਿਹੜਾ ਮੇਰਾ ਸਕਾ, ਮੇਰਾ ਕੰਸ ਤਾਇਆ ਜਿਹੜਾ ਇਹ ਮੈਂ, ਕਿਉਂਕਿ ਮੈਂ ਆਪਣਾ ਹਿੱਸਾ ਮੰਗਦਾ ਆ, ਕਿਉਂਕਿ ਇਹ ਜ਼ਮੀਨ ਆ ਜਿਹੜੀ ਇਹ ਮੇਰੇ ਦਾਦੇ ਦੇ ਨਾਮ ਆ, ਮੇਰੀ ਦਾਦੀ ਦੇ ਨਾਮ ਆ, ਵਿਰਾਸਤ ਦੇ ਵਿੱਚ ਉਹ ਸਾਨੂੰ ਆਉਣੀ ਆ ਜੀ। ਸੋ ਇਹ ਮੁੱਦਾ ਆ ਜੀ।
ਤੇ ਉਹ ਮੇਰੀ ਇਹਨਾਂ ਨੇ ਪ੍ਰੈਸ ਕਾਨਫਰੰਸ ਤੇ ਬਹੁਤ ਗਲਤ ਕਮੈਂਟ ਕੀਤੇ ਮੇਰੇ, ਮਤਲਬ ਮੇਰੀ ਲਾਈਵ ਤੇ।
ਕੀ ਨਾਮ ਕੀ ਹੈ ਜੀ ਤਾਏ ਦਾ?
ਮੇਰੇ ਤਾਏ ਦਾ ਨਾਮ ਸਰਬਨ ਸਿੰਘ ਦਿਓ ਜੀ।
ਜੀ। ਸੋ ਬੜੇ ਸਾਲਾਂ ਤੋਂ ਇਹ ਤੁਹਾਡਾ ਜਿਹੜਾ ਮੁੱਦਾ ਵਿਵਾਦ ਚੱਲਦਾ ਆ ਰਿਹਾ ਹੈ, ਅਸਲ ਕਾਰਨ ਹੈ ਕੀ, ਕਿਉਂ ਨਿਬੇੜਾ ਇਸ ਦਾ ਕਿਉਂ ਨਹੀਂ ਹੋ ਰਿਹਾ?
ਅਸਲ ਕਾਰਨ ਇਹ ਹੈ ਜੀ, ਰਸੂਖਦਾਰ ਪਾਰਟੀ ਆ, ਕਾਰਪੋਰੇਟਰ ਘਰਾਣਾ ਆ ਅੱਗੇ ਤੇ ਪੋਲੀਟੀਕਲ ਤੁਹਾਨੂੰ ਪਤਾ ਉਹਨਾਂ ਦੀ ਵਧੀਆ ਹੈਗੀ ਆ ਜੀ, ਆਪਣੇ ਵੱਡੇ ਵੱਡੇ ਲੀਡਰਾਂ ਨਾਲ।
ਜੀ। ਸੋ ਤੁਸੀਂ ਹੁਣੇ ਬੀਤੇ ਦਿਨ ਤੁਹਾਡੀ ਇੱਕ ਪੋਸਟ ਦੇਖੀ, ਤੁਸੀਂ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਬੜੇ ਸਿੱਧੇ ਤੌਰ ਤੇ ਇਲਜ਼ਾਮ ਲਗਾਏ ਸੀਗੇ ਕਿ ਇਹ ਇੱਕ ਦੋ ਬੰਦੇ ਹੈਗੇ ਜਿਹੜੇ ਵੀ ਕੋਈ ਹਵੀ ਤਵੀ ਹੁੰਦੀ ਤਾਂ ਜ਼ਿੰਮੇਵਾਰ ਹੋਣਗੇ।
ਜੀ।
ਕੀ ਕਾਰਨ ਹੋ ਗਿਆ ਕਿ ਤੁਹਾਨੂੰ ਲਾਈਵ ਹੋਣਾ ਪੈ ਗਿਆ?
ਸਰ, ਮੇਰੇ ਤੇ ਇੱਕ ਗੱਡੀ ਆਪਣੀ ਸਕਾਰਪੀਓ ਜੀ ਸੁਰਮੇ ਕਲਰ ਦੀ, ਇੱਕ ਸਵਿਫਟ ਬਿਨਾਂ ਨੰਬਰਾਂ ਤੋਂ, ਇੱਕ ਨੋਵਾ ਮੇਰੇ ਪਿੰਡ ਮੈਨੂੰ ਚੱਕਣ ਆਉਂਦੀ। ਇੱਕ ਮਹੀਨਾ ਮੇਰੀ ਰੇਕੀ ਕਰਕੇ ਮੇਰੇ ਪਿੰਡ ਦੇ ਬੰਦਿਆਂ ਨੇ ਮੈਨੂੰ ਬਚਾਇਆ ਜੀ। ਮੇਰੇ ਨਾਲ ਦੇ ਬੰਦਿਆਂ ਦੀਆਂ ਪੱਗਾਂ ਲਾਹਤੀਆਂ, ਮੈਂ ਭੱਜ ਕੇ ਬਚਿਆ ਹਾਂ। ਹੋਰ ਮੈਨੂੰ ਕੀ ਸਬੂਤ ਚਾਹੀਦਾ? ਜੇ ਪੁਲਿਸ ਨੂੰ ਕੋਈ ਸਬੂਤ ਚਾਹੀਦਾ ਆ ਤੇ ਮੈਂ ਉਹ ਬੰਦੇ ਗਵਾਹ ਲਿਆ ਆਉਂਦਾ ਆ ਜੀ। ਹੋਰ ਵੀ ਮੇਰੇ ਕੋਲ ਪ੍ਰੂਫ ਹੈਗੇ ਆ, ਮੈਂ ਹਰ ਗੱਲ ਪ੍ਰੂਫ ਦੇ ਤੱਥ ਦੇ ਆਧਾਰ ਤੇ ਕਰੂੰਗਾ ਜੀ, ਕੋਈ ਇੱਦਾਂ ਹਵਾ ਦੇ ਵਿੱਚ ਗੱਲਾਂ ਨਹੀਂ ਕਰਦਾ।
ਇਹਦੀ ਦਰਖਾਸਤ ਦਿੱਤੀ ਤੁਸੀਂ?
ਹਾਂਜੀ ਜੀ ਸਰ, ਪਿਛਲੇ ਸਾਲ ਮੈਨੂੰ ਕਿਡਨੈਪ ਕੀਤਾ ਸੀ, ਮੇਰੇ ਕੇਸਾਂ ਤੇ ਕਕਾਰਾਂ ਦੀ ਬੇਅਦਬੀ ਕੀਤੀ ਸੀਗੀ ਇਹਨਾਂ ਨੇ। ਮੈਂ ਦਰਖਾਸਤ ਵੀ ਦਿੱਤੀ ਸੀਗੀ, ਡੀਜੀਪੀ ਤੱਕ ਦਿੱਤੀ ਸੀਗੀ ਜੀ, ਸੀਐਮ ਤੱਕ, ਮਾਣਯੋਗ ਸੀਐਮ ਤੱਕ ਦਿੱਤੀ ਸੀਗੀ ਜੀ, ਪਰ ਕਾਰਵਾਈ ਨਹੀਂ ਹੁੰਦੀ ਕਿਉਂਕਿ ਦੂਸਰੀ ਪਾਰਟੀ ਦੇ ਅੱਗੇ ਮਤਲਬ ਮੌਜੂਦਾ ਸਰਕਾਰ ਦੇ ਵੱਡੇ ਮੰਤਰੀ ਨੇ ਜੀ ਚਹੇੜੂ ਦੇ ਸਰਪੰਚ ਦੇ ਨਾਲ।
ਪੁਲਿਸ ਜਿਹੜੀ ਇੱਥੇ ਆਈ ਆ, ਕੀ ਕਾਰਨ ਕੀ ਬਣਿਆ ਹੈ?
ਮੈਨੂੰ ਨਹੀਂ ਪਤਾ ਜੀ ਇਸ ਗੱਲ ਦਾ, ਇਹ ਤਾਂ ਹੁਣ ਪੁਲਿਸ ਨੂੰ ਪਤਾ ਹੈ। ਪੁਲਿਸ ਨੇ ਆਉਣਾ ਆ ਤਾਂ ਮੇਰੇ ਘਰ ਆਵੇ ਜੀ। ਕੋਈ ਪੁਲਿਸ ਇੱਦਾਂ ਹੈ ਜੀ, 6 ਸਾਲ ਹੋ ਗਏ ਆ ਮੇਰੇ ਤਾਏ ਨੂੰ ਸਰਪੰਚ ਬਣੇ ਨੂੰ ਤੇ 6 ਮਹੀਨੇ ਹੁਣ ਹੋ ਗਏ ਆ। ਹਰੇਕ ਮੁੱਦੇ ਤੇ, ਹਰੇਕ ਗੱਲਬਾਤ ਤੇ ਇਹ ਗੱਲ ਕਹਿੰਦਾ, ਮੇਰਾ ਭਤੀਜਾ ਚਿੱਟਾ ਪੀਂਦਾ, ਮੇਰਾ ਭਤੀਜਾ ਚਿੱਟਾ ਵੇਚਦਾ। ਕੀ ਗੱਲ, ਪੁਲਿਸ ਸੁੱਤੀ ਪਈ ਆ ਜਾਂ ਪ੍ਰਸ਼ਾਸਨ ਸੁੱਤਾ ਪਿਆ ਆ? ਦੂਸਰੀ ਗੱਲ ਇਹ ਹੈ, ਕਹਿੰਦਾ ਪੀਂਦਾ, ਪੀਂਦਾ, ਪੀਂਦਾ। ਮੈਨੂੰ ਦੱਸੋ ਕਿਹੜੇ ਪ੍ਰੈਸ ਕਲੱਬ ਦੇ ਵਿੱਚ ਬਿਠਾ ਕੇ ਮੇਰਾ ਡਰੱਗ ਟੈਸਟ ਕਰਾਉਣਾ, ਨਾਲ ਉਹ ਆਪਣਾ ਵੀ ਕਰਾ ਲਵੇ, ਕਿਉਂਕਿ ਮੈਨੂੰ ਤਾਂ ਪਤਾ ਨਾ ਉਹ ਕੀ ਖਾਂਦਾ ਪੀਂਦਾ। ਮੈਂ ਆਪਣੇ ਲਾਈਵ ਦੇ ਵਿੱਚ ਕਹਿ ਦਿੱਤਾ, ਕਰਾਉਣਾ ਕਰਾਵੇ, ਨਹੀਂ ਕਰਾਉਣਾ ਨਾ ਕਰਾਵੇ, ਮੈਂ ਤਿਆਰ ਹਾਂ ਜੀ।
ਪੁਲਿਸ ਕਿੱਥੇ ਆਈ ਸੀ, ਉਹ ਕਦੋਂ ਆਈ ਸੀ, ਉਹ ਕਿਹੜੀ ਪੁਲਿਸ?
ਮੇਰੀ ਸਿਸਟਰ ਦੇ ਘਰ ਆਈ ਸੀਗੀ ਜੀ ਇਹ ਹੁਣ ਪੁਲਿਸ।
ਕਿਹੜੇ ਥਾਣੇ ਦੀ ਪੁਲਿਸ ਸੀ?
ਪਤਾ ਨਹੀਂ ਜੀ ਕਿਹੜੇ ਥਾਣੇ ਦੀ ਸੀ, ਅਨਨੋਨ ਪੁਲਿਸ ਆ। ਮੈਨੂੰ ਤਾਂ ਡਰ ਆ ਇਸ ਵੀ ਪੁਲਿਸ ਵੀ ਸੀਗੀ ਜਾਂ ਕੁਝ ਹੋਰ ਹੀ ਸੀਗਾ ਜੀ।
ਕੀ ਇਲਜ਼ਾਮ ਲਗਾਏ ਤੁਹਾਡੇ ਪੁਲਿਸ ਨੇ ਆ ਕੇ? ਕੀ ਕਿਸ ਪਰਪਸ ਲਈ ਆਈ ਸੀ?
ਮੈਨੂੰ ਨਹੀਂ ਪਤਾ ਕੀ ਮੈਂ ਤਾਂ ਹੈ ਨਹੀਂ ਸੀਗਾ ਜੀ ਇੱਥੇ।
ਤੁਹਾਡੇ ਪਰਿਵਾਰ ਵਾਲਿਆਂ ਨੇ ਦੱਸਿਆ ਹੋਣਾ ਕੋਈ ਜਿੱਥੇ ਆਈ ਸੀ ਉਹਨਾਂ ਨੇ ਵੀ ਕੀ?
ਨਹੀਂ, ਉਹਨਾਂ ਨੇ ਮੈਨੂੰ ਫੋਨ ਆਇਆ, ਮੈਨੂੰ ਕਹਿੰਦੇ ਵੀ ਇੱਥੇ ਪੁਲਿਸ ਆਈ ਸੀਗੀ ਤੇ ਇਹੀ ਗੱਲਬਾਤ ਹੋਈ ਹੈ ਜੀ। ਮੈਨੂੰ ਜੇ ਮੇਰਾ ਨੰਬਰ ਚੱਲਦਾ 7888767267, 24 ਘੰਟੇ ਆਨਲਾਈਨ ਹੁੰਦਾ, ਮੇਰੀ ਡਿਟੇਲਾਂ ਕਢਾ ਲਵੇ ਪੁਲਿਸ। ਜੇ ਕੋਈ ਪ੍ਰੋਬਲਮ ਹੈ, ਨੋ ਪ੍ਰੋਬਲਮ, ਮੈਂ ਹਾਜ਼ਰ ਹਾਂ। ਗੱਲ ਸਿਰਫ ਮੁੱਦਾ ਫੇਰ ਉੱਥੇ ਹੀ ਆ ਜੀ। ਹਰ ਵਾਰੀ ਉਹ ਬੰਦਾ ਇੱਕੋ ਗੱਲ ਕਹਿੰਦਾ ਵੀ ਮੈਂ ਚਿੱਟਾ ਪੀਂਦਾ ਤੇ ਚਿੱਟਾ ਵੇਚਦਾ। ਪਿਛਲੇ 6 ਸਾਲ ਦੇ ਵਿੱਚ ਕੁਛ ਨਹੀਂ ਲੱਭਾ ਪੁਲਿਸ ਨੂੰ, ਮਤਲਬ ਕੋਈ ਮਾੜਾ ਮੋਟਾ, ਹਨਾ? ਤੇ ਉਹ ਪੀਂਦਾ, ਮੇਰੇ ਤੇ ਇੰਨੇ ਕੁ ਉਹਨੇ ਘਟੀਆ ਇਲਜ਼ਾਮ ਲਾ ਤੇ ਪੀਂਦਾ, ਪਰ ਮੈਂ ਡਰੱਗ ਟੈਸਟ ਕਰਾਉਣ ਨੂੰ ਤਿਆਰ ਹਾਂ ਭਾਈ, ਦੱਸੋ ਕਦੋਂ ਕਰਨਾ? ਮੈਂ ਪ੍ਰੈਸ ਦੇ ਮਾਧਿਅਮ ਦੇ ਰਾਹੀਂ ਇਹ ਗੱਲ ਕਹਿਣਾ ਚਾਹੁੰਦਾ ਵੀ ਭਾਈ ਮੇਰਾ ਕਦੋਂ ਕਰਨਾ ਤੁਸੀਂ ਡਰੱਗ ਟੈਸਟ, ਦੱਸੋ।
ਜਿਹੜਾ ਤੁਸੀਂ ਸੋਸ਼ਲ ਮੀਡੀਆ ਲਾਈਵ ਹੋ ਕੇ ਕਿਹਾ ਸੀ ਕਿ ਇਹ ਬੰਦੇ ਜ਼ਿੰਮੇਵਾਰ ਹੋ ਸਕਦੇ ਆ, ਕੋਈ ਹਵੀ ਤਵੀ ਹੁੰਦੀ ਆ, ਇਸ ਬਾਬਤ ਤੁਹਾਨੂੰ ਕਦੀ ਫੋਨ ਤੇ ਵੀ ਕੋਈ ਧਮਕੀ ਧਮਕੀ ਆਈ ਹੈ ਜਾਂ ਤੁਹਾਡੀ ਰੈਕੀ ਕੀਤੀ?
ਜੀ। ਜੀ। ਮੈਨੂੰ ਫੋਨ ਤੇ ਵੀ ਧਮਕੀਆਂ ਆਈਆਂ, ਮੈਨੂੰ ਥ੍ਰੈਟ ਵੀ ਆਉਂਦੇ ਰਹਿੰਦੇ ਆ, ਮੈਨੂੰ ਬੰਦਿਆਂ ਦੇ ਸੁਨੇਹੇ ਵੀ ਆਉਂਦੇ ਰਹਿੰਦੇ ਆ। ਮੇਰੇ ਮਗਰ ਬੰਦੇ ਤਿੰਨ ਗੱਡੀਆਂ ਲੈ ਕੇ ਫਿਰਦੇ ਆ ਜੀ, ਉਹ ਗੱਡੀਆਂ ਵੀ ਜਿਹੜੀਆਂ ਬਿਨਾਂ ਨੰਬਰ ਪਲੇਟਾਂ ਤੋਂ ਆ। ਇੰਨਾ ਧਨ ਕਿਸੇ ਕੋਲ ਨਹੀਂ, ਇੰਨਾ ਪੈਸਾ ਕਿਸੇ ਕੋਲ ਨਹੀਂ, ਇਹ ਕੋਈ ਮਾੜੇ ਮੋਟੇ ਗੈਂਗਸਟਰ ਨਹੀਂ ਹੈਗੇ। ਉਹ ਗੈਂਗਸਟਰਾਂ ਦਾ ਵੀ ਮੈਨੂੰ ਸਾਰੀ, ਮੇਰੇ ਕੋਲ ਪੁਲਿਸ ਇਸ ਕੇਸ ਦੀ ਇਨਵੈਸਟੀਗੇਸ਼ਨ ਕਰੇ ਜੀ, ਮੇਰੇ ਕੋਲ ਹਰੇਕ ਸਬੂਤ ਆ।
ਠੀਕ ਹੈ ਜੀ। ਕੱਲ੍ਹ ਵੀ ਕੁਛ ਬਹੁਤ ਵੱਡੀ ਗੱਲ ਹੋਈ ਆ, ਉਹ ਵੀ ਮੈਂ ਦੱਸੂੰਗਾ, ਕੋਈ ਗੱਲ ਨਹੀਂ। ਸੋਸ਼ਲ ਮੀਡੀਆ ਤੇ ਮੇਰੇ ਕੋਲ ਹਰੇਕ ਗੱਲ ਦਾ ਸਬੂਤ ਆ ਜੀ। ਮੈਂ ਤੱਥਾਂ ਦੇ ਆਧਾਰ ਤੇ, ਤਰਕ ਦੇ ਆਧਾਰ ਤੇ ਗੱਲ ਕਰਦਾ, ਮੈਂ ਹਵਾ 'ਚ ਨਹੀਂ ਕਰਦਾ। ਜਿੱਦਾਂ ਕਿ ਮੇਰੇ ਸੋਸ਼ਲ ਮੀਡੀਆ ਅਕਾਊਂਟ ਤੇ ਇਹਨੇ ਬਹੁਤ ਗਲਤ ਕਮੈਂਟ ਕੀਤੇ ਮੇਰੇ ਤਾਏ ਸਰਬਣ ਨੇ, ਸਰਪੰਚ ਨੇ। ਇਹ ਕਹਿੰਦਾ ਆਪਣਾ DNA ਕਰਾਵੇ, ਸੁੱਚੇ ਦਾ ਹੈ ਹੀ ਨਹੀਂ। ਅਸੀਂ ਚਾਰ ਭੈਣ ਭਰਾ ਇੰਡੀਆ 'ਚ ਆ ਜੀ, ਅਸੀਂ ਕਰਾਉਣ ਨੂੰ ਤਿਆਰ ਆ। ਪਿਛਲੇ 6 ਸਾਲ ਦੇ ਵਿੱਚ ਕੁਛ ਨਹੀਂ ਲੱਭਾ ਪੁਲਿਸ ਨੂੰ, ਮਤਲਬ ਕੋਈ ਮਾੜਾ ਮੋਟਾ, ਹਨਾ? ਤੇ ਉਹ ਪੀਂਦਾ, ਮੇਰੇ ਤੇ ਇੰਨੇ ਕੁ ਉਹਨੇ ਘਟੀਆ ਇਲਜ਼ਾਮ ਲਾ ਤੇ ਪੀਂਦਾ, ਪਰ ਮੈਂ ਡਰੱਗ ਟੈਸਟ ਕਰਾਉਣ ਨੂੰ ਤਿਆਰ ਹਾਂ ਭਾਈ, ਦੱਸੋ ਕਦੋਂ ਕਰਨਾ? ਮੈਂ ਪ੍ਰੈਸ ਦੇ ਮਾਧਿਅਮ ਦੇ ਰਾਹੀਂ ਇਹ ਗੱਲ ਕਹਿਣਾ ਚਾਹੁੰਦਾ ਵੀ ਭਾਈ ਮੇਰਾ ਕਦੋਂ ਕਰਨਾ ਤੁਸੀਂ ਡਰੱਗ ਟੈਸਟ, ਦੱਸੋ।
ਜਿਹੜਾ ਤੁਸੀਂ ਸੋਸ਼ਲ ਮੀਡੀਆ ਲਾਈਵ ਹੋ ਕੇ ਕਿਹਾ ਸੀ ਕਿ ਇਹ ਬੰਦੇ ਜ਼ਿੰਮੇਵਾਰ ਹੋ ਸਕਦੇ ਆ, ਜੀ। ਕੋਈ ਹਵੀ ਤਵੀ ਹੁੰਦੀ ਆ, ਜੀ। ਇਸ ਬਾਬਤ ਤੁਹਾਨੂੰ ਕਦੀ ਫੋਨ ਤੇ ਵੀ ਕੋਈ ਧਮਕੀ ਧਮਕੀ ਆਈ ਹੈ ਜਾਂ
ਮੈਨੂੰ ਫੋਨ ਤੇ ਵੀ ਧਮਕੀਆਂ ਆਈਆਂ, ਮੈਨੂੰ ਥ੍ਰੈਟ ਵੀ ਆਉਂਦੇ ਰਹਿੰਦੇ ਆ, ਮੈਨੂੰ ਬੰਦਿਆਂ ਦੇ ਸੁਨੇਹੇ ਵੀ ਆਉਂਦੇ ਰਹਿੰਦੇ ਆ। ਮੇਰੇ ਮਗਰ ਬੰਦੇ ਤਿੰਨ ਗੱਡੀਆਂ ਲੈ ਕੇ ਫਿਰਦੇ ਆ ਜੀ। ਉਹ ਗੱਡੀਆਂ ਵੀ ਜਿਹੜੀਆਂ ਬਿਨਾਂ ਨੰਬਰ ਪਲੇਟਾਂ ਤੋਂ ਆ। ਇੰਨਾ ਧਨ ਕਿਸੇ ਕੋਲ ਨਹੀਂ, ਇੰਨਾ ਪੈਸਾ ਕਿਸੇ ਕੋਲ ਨਹੀਂ, ਇਹ ਕੋਈ ਮਾੜੇ ਮੋਟੇ ਗੈਂਗਸਟਰ ਨਹੀਂ ਹੈਗੇ। ਉਹ ਗੈਂਗਸਟਰਾਂ ਦਾ ਵੀ ਮੈਨੂੰ ਸਾਰੀ, ਮੇਰੇ ਕੋਲ ਪੁਲਿਸ ਇਸ ਕੇਸ ਦੀ ਇਨਵੈਸਟੀਗੇਸ਼ਨ ਕਰੇ ਜੀ, ਮੇਰੇ ਕੋਲ ਹਰੇਕ ਸਬੂਤ ਆ। ਠੀਕ ਹੈ ਜੀ। ਕੱਲ੍ਹ ਵੀ ਕੁਛ ਬਹੁਤ ਵੱਡੀ ਗੱਲ ਹੋਈ ਆ, ਉਹ ਵੀ ਮੈਂ ਦੱਸੂੰਗਾ, ਕੋਈ ਗੱਲ ਨਹੀਂ। ਸੋਸ਼ਲ ਮੀਡੀਆ ਤੇ ਮੇਰੇ ਕੋਲ ਹਰੇਕ ਗੱਲ ਦਾ ਸਬੂਤ ਆ ਜੀ। ਮੈਂ ਤੱਥਾਂ ਦੇ ਆਧਾਰ ਤੇ, ਤਰਕ ਦੇ ਆਧਾਰ ਤੇ ਗੱਲ ਕਰਦਾ, ਮੈਂ ਹਵਾ 'ਚ ਨਹੀਂ ਕਰਦਾ। ਜਿੱਦਾਂ ਕਿ ਮੇਰੇ ਸੋਸ਼ਲ ਮੀਡੀਆ ਅਕਾਊਂਟ ਤੇ ਇਹਨੇ ਬਹੁਤ ਗਲਤ ਕਮੈਂਟ ਕੀਤੇ ਮੇਰੇ ਤਾਏ ਸਰਬਣ ਨੇ, ਸਰਪੰਚ ਨੇ। ਇਹ ਕਹਿੰਦਾ ਆਪਣਾ DNA ਕਰਾਵੇ, ਸੁੱਚੇ ਦਾ ਹੈ ਹੀ ਨਹੀਂ। ਅਸੀਂ ਚਾਰ ਭੈਣ ਭਰਾ ਇੰਡੀਆ 'ਚ ਆ ਜੀ, ਅਸੀਂ ਕਰਾਉਣ ਨੂੰ ਤਿਆਰ ਆ। ਤੇ ਦੱਸੇ ਇਹ ਕਿੱਥੇ ਕਰਾਉਣਾ। ਤੇ ਮੈਨੂੰ ਇਹ ਦੱਸੇ ਵੀ ਜਿਹੜੀ ਇਹਦੀ ਤੀਸਰੀ ਜਨਾਨੀ ਆ ਰਾਣੀ ਸੁੰਦਰਾ, ਉਹਦੇ ਨਿਆਣਿਆਂ ਦਾ DNA ਕਦੋਂ ਕਰਾਉਣਾ ਇਹਨੇ? ਇਹਦਾ ਪਹਿਲਾ ਵਿਆਹ ਸੀਗਾ, ਉਹ ਸਾਡੇ ਤੀਸਰਾ ਵਿਆਹ ਦਾ, ਪਹਿਲਾ ਵਿਆਹ ਹੋਇਆ ਸੀ ਇੰਗਲੈਂਡ ਦੇ ਵਿੱਚ, ਉਹ ਸਾਡੀ ਤਾਈ ਗੂੰਗੀ ਸੀ, ਉਹ ਭਰਾ ਸਾਡਾ ਆ। ਉੱਥੇ 1 ਕਿਲੋਮੀਟਰ 'ਚ ਜਾ ਨਹੀਂ ਸਕਦਾ, ਇੰਗਲੈਂਡ ਦਾ ਰਿਪੋਰਟਰ ਆ ਇਹ। ਇਹ ਮੈਨੂੰ ਸੋਸ਼ਲ ਮੀਡੀਆ ਤੇ ਵੀ ਕਹਿ ਰਿਹਾ ਵੀ ਤੇਰੇ ਕੋਲ ਕੀ ਸਬੂਤ ਆ? ਚਹੇੜੂ ਦਾ ਕੋਈ ਵੀ NRI ਇਹ ਗੱਲ ਕਹਿ ਦੇਵੇ ਵੀ ਇਹ ਰਿਪੋਰਟਰ ਨਹੀਂ, ਮੈਂ ਮੁੜ ਕੇ ਇਹਦੇ ਬਾਰੇ ਗੱਲ ਨਹੀਂ ਕਰੂੰਗਾ।
ਇਹ ਜਿਹੜੇ ਕਮੈਂਟ ਆਏ, ਜਿਹੜੀ ਵੀਡੀਓ ਤੁਸੀਂ ਵਾਇਰਲ ਕੀਤੀ, ਉੱਤੇ ਆ ਰਹੇ?
ਹਾਂਜੀ, ਉੱਤੇ ਇੰਨੇ ਕੁ ਘਟੀਆ ਕਮੈਂਟ ਆ ਰਹੇ ਆ। ਉੱਤੇ ਜੀ ਇਹਨੇ ਇਹ ਕਿਹਾ ਜੀ, ਤੇਰੇ ਕੋਲ ਕੀ ਆ, ਤੇਰੇ ਕੋਲ ਸਬੂਤ? ਦੱਸੋ ਮੈਨੂੰ ਕਦੋਂ ਸਬੂਤ ਚਾਹੀਦੇ ਆ ਵੀ ਉਹ ਜ਼ਮੀਨ ਮੇਰੇ ਦਾਦੇ ਦੇ ਨਾਮ ਆ, ਮੇਰੀ ਦਾਦੀ ਦੇ ਨਾਮ ਆ, ਵਿਰਾਸਤ ਦੇ ਵਿੱਚ ਮੈਨੂੰ ਮੇਰੇ ਪੇ ਨੂੰ ਆਉਣੀ ਆ ਤੇ ਕੋਰਟ ਦੇ ਵਿੱਚ ਕੇਸ ਚੱਲਦੇ ਆ। ਲੇਟੈਸਟ ਰੈਵਨਿਊ ਡਿਪਾਰਟਮੈਂਟ, ਮਾਲ ਮਹਿਕਮੇ ਦੇ ਵਿੱਚੋਂ ਮੈਂ ਫਰਦਾਂ ਕਢਾ ਕੇ ਲੇਟੈਸਟ ਦੇ ਦਿੰਦਾ ਜੀ। ਮੇਰੇ ਨਾਲ ਗੱਲ ਤਾਂ ਕਰੋ ਕਿਸੇ ਤੱਥ ਤੇ, ਕਿਸੇ ਤਰਕ ਤੇ, ਕਿਸੇ ਦਲੀਲ ਤੇ, ਹਵਾ 'ਚ ਨਹੀਂ ਜੀ।
ਕਮੈਂਟ ਜਿਹੜੇ ਆ ਰਹੇ, ਇੱਕੋ ਬੰਦਾ ਕਰ ਰਿਹਾ ਜਾਂ ਬਦਲ ਬਦਲ ਕੇ ਕਮੈਂਟ?
ਇੱਕੋ ਹੀ ਬੰਦਾ ਕਰ ਰਿਹਾ ਜੀ, ਸਰਬਣ ਸਿੰਘ ਦਿਓ। ਮੈਂ ਉਹਨੂੰ ਇਹ ਗੱਲ ਕਹਿਣਾ ਵੀ ਤੇਰੀ ਪਿੰਡ ਦੀਆਂ ਕੁੜੀਆਂ ਦੇ ਨਾਲ ਤੇਰੀਆਂ ਅਸ਼ਲੀਲ ਵੀਡੀਓ ਬਣੀਆਂ ਆ, ਠੀਕ ਹੈ ਜੀ। ਤੂੰ ਇੰਗਲੈਂਡ ਦਾ ਡਿਪੋਰਟਰ ਆ, ਤੂੰ ਆਪ ਸਮਗਲਰ ਆ, ਤੇਰੇ ਨਾਲ ਦੇ ਬੰਦੇ ਰਹਿਣ ਵਾਲੇ ਸਮਗਲਰ ਆ, ਉਹ ਮੈਨੂੰ ਦੱਸਦਾ। ਉਹਨਾਂ ਨੇ ਇੱਧਰ ਗੰਦੇ ਗੰਦੇ ਕਮੈਂਟ ਕੀਤੇ, ਫਿਰ ਮੈਨੂੰ ਤਾਂ ਉਹਦੀ ਰਿਪਲਾਈ ਦੇਣੀ ਪੈਣੀ ਸੀ ਜੀ। ਜੇ ਮੈਨੂੰ ਕੋਈ ਕਹੂਗਾ ਵੀ ਤੂੰ ਆਪਣੇ ਪੇ ਦਾ ਨਹੀਂ, ਤਾਂ ਫਿਰ ਮੈਂ ਉਹਦਾ ਵੀ ਤਾਂ ਪੁੱਛੂੰਗਾ ਨਾ। ਹੁਣ ਮੈਂ ਤਾਂ ਉਹਨੂੰ ਕਹਿ ਨਹੀਂ ਸਕਦਾ, ਮੈਂ ਤਾਂ ਮੰਨਦਾ ਕਿ ਮੇਰਾ ਤਾਇਆ ਆ, ਉਹ ਨਹੀਂ ਮੰਨਦਾ। ਫਿਰ ਮੇਰਾ DNA ਮੇਰੇ ਭੈਣ ਭਰਾਵਾਂ ਨਾਲ ਜਦੋਂ ਮਰਜ਼ੀ ਕਰਾ ਲਵੇ, ਤੇ ਮੈਂ ਕਹਿੰਦਾ ਵੀ ਨਾਲ ਉਹ ਆਪਣੇ ਜਿਹੜੀ ਉਹ ਰਾਣੀ ਸੁੰਦਰਾ ਸਾਡੀ ਤੀਜੀ ਤਾਈ ਆ, ਉਹਦੇ ਨਿਆਣਿਆਂ ਦਾ ਵੀ ਕਰਾਵੇ ਵੀ ਉਹ ਸਾਡੇ ਨਾਲ ਜਾਂ ਸਾਡੇ ਤਾਏ ਨਾਲ ਮੈਚ ਹੁੰਦਾ। ਉਹ ਉਹਦੀ ਪਰਸਨਲ ਆ, ਕਰਾਵੇ ਨਾ ਕਰਾਵੇ। ਜਿਹੜਾ ਉਹਨੇ ਮੈਨੂੰ ਕਿਹਾ ਆ ਤੇ ਮੈਂ ਉਹਦਾ ਜਵਾਬ ਦੇਣ ਨੂੰ, DNA ਕਰਾਉਣ ਨੂੰ। ਫਿਰ ਉਹ ਕਹਿੰਦਾ ਕੋਈ ਪੇਪਰ, ਕੋਈ ਫਰਦ, ਮੇਰੇ ਦਾਦੇ ਦੇ ਨਾਮ, ਮੇਰੀ ਦਾਦੀ ਦੇ ਨਾਮ, ਮੇਰੇ ਪੇ ਦੇ ਨਾਮ, ਪ੍ਰੈਜ਼ੈਂਟ ਮਾਲ ਮਹਿਕਮਾ ਜਿਹਨੂੰ ਰੈਵਨਿਊ ਡਿਪਾਰਟਮੈਂਟ ਕਹਿੰਦੇ ਆ, ਉਹਦੀਆਂ ਲੇਟੈਸਟ ਫਰਦਾਂ ਦੇ ਦਿੰਨਾ ਜੀ।
ਫਿਰ ਉਹ ਕਹਿੰਦਾ ਇਹ ਚਿੱਟਾ ਵੇਚਦਾ, ਜਿੱਥੇ ਮਰਜ਼ੀ 6 ਸਾਲ ਦੇ ਵਿੱਚ ਇਹਨੂੰ ਲੱਭਾ ਨਹੀਂ, ਫਿਰ ਉਹ ਕਹਿੰਦਾ ਪੀਂਦਾ। ਦੱਸੋ ਮੈਨੂੰ ਕਦੋਂ ਮੇਰਾ ਤੁਸੀਂ ਡਰੱਗ ਟੈਸਟ ਕਰਨਾ ਆ? ਮੈਂ ਹਰ ਗੱਲ ਅਪੀਲ, ਦਲੀਲ, ਤਰਕ ਦੇ ਹਿਸਾਬ ਨਾਲ ਕਰੂੰਗਾ। ਇਹ ਨਹੀਂ ਹੈਗਾ ਵੀ ਸ਼ਰਾਬ ਪੀ ਕੇ ਕਮੈਂਟ ਕਰਦਾ ਉਹ, ਸਿਰੇ ਦਾ ਸ਼ਰਾਬੀ ਤੇ ਅਯਾਸ਼ ਬੰਦਾ ਮੇਰੇ ਵੱਲੋਂ। ਜਦੋਂ ਮੇਰੇ ਕਮੈਂਟ ਤੇ, ਮੇਰੀ ਮਤਲਬ ਲਾਈਵ ਤੇ ਕੋਈ ਗਲਤ ਕਮੈਂਟ ਕਰੂਗਾ, ਕੋਈ ਗੰਦੇ ਭੱਦੇ ਮੇਰੇ ਮਾਂ ਪਿਓ ਨੂੰ, ਮੇਰੀ ਪਰਸਨਲ ਸ਼ਾਨ ਨੂੰ, ਮੇਰੀ ਲਾਈਫ ਨੂੰ ਕੋਈ ਵੀ ਮਤਲਬ ਇਲਜ਼ਾਮ ਲਾਊਗਾ, ਮੈਂ ਉਹਦਾ ਜਵਾਬ ਦਊਂਗਾ ਜੀ।
ਹੁਣ ਮੰਗ ਕੀ ਐਂਡ?
ਮੰਗ ਇਹੀ ਹੈ ਜੀ, ਜੇ ਮੈਨੂੰ ਕੱਲ ਨੂੰ ਕੁਝ ਹੁੰਦਾ ਆ ਤਾਂ ਇਹ ਜਿਹੜਾ ਸਾਰਾ ਇਹਦਾ ਕੁਝ ਵੀ ਹੋ ਜਾਂਦਾ ਮੈਨੂੰ, ਮੈਂ ਮਰ ਜਾਣਾ ਜਾਂ ਮੇਰੀ ਬਾਡੀ ਲੱਭਣ ਨਹੀਂ ਦਿੰਦੇ, ਕਿਉਂਕਿ ਇੱਥੇ ਤੁਹਾਨੂੰ ਪਤਾ ਵੀ ਹੋ ਜਾਂਦੀ ਅਣਪਛਾਤੀ।
ਸੋ ਜਿਹੜੀ ਤੁਸੀਂ ਸੇਫਟੀ ਦੀ ਗੱਲ ਸੋਸ਼ਲ ਮੀਡੀਆ ਤੇ ਕੀਤੀ ਹੈ, ਇਹਦੀ ਕੋਈ ਲਿਖਤੀ ਦਰਖਾਸਤ ਵਗੈਰਾ ਜਾਂ ਕੋਈ ਪ੍ਰਸ਼ਾਸਨਿਕ?
ਮਹਾਰਾਜ, ਮੇਰੇ ਤੇ ਪੰਜ ਛੇ ਅਟੈਕ ਹੋਏ ਆ ਜੀ, ਮੈਂ ਦਰਖਾਸਤਾਂ ਦੇ ਦੇ ਕੇ ਅੱਕ ਚੁੱਕਿਆ। ਦੇਖੋ ਜੀ, ਪੁਲਿਸ ਚੱਲਦੀ ਪਈ ਆ ਅੰਡਰ ਪ੍ਰਸ਼ਾਸਨ ਦੇ, ਕਹਿ ਲਓ ਐਮਐਲਏ ਦੇ, ਐਮਪੀ ਦੇ, ਜਾਂ ਫਿਰ ਕੋਈ ਜਿਹੜਾ ਮੰਤਰੀ ਹੁੰਦਾ ਉਹਦੇ, ਠੀਕ ਹੈ ਜੀ। ਹਰੇਕ ਮੰਤਰੀ ਇਹਦੇ ਕੋਲ ਆਉਂਦਾ, ਹਰੇਕ ਮਤਲਬ ਜੋਗਿੰਦਰ ਸਿੰਘ ਮਾਨ ਆਉਂਦਾ ਇਹਦੇ ਕੋਲ, ਰਾਜਕੁਮਾਰ ਚੱਬੇਵਾਲ ਆਉਂਦਾ ਇਹਦੇ ਕੋਲ, ਆਮ ਆਦਮੀ ਸਾਂਸਦ ਆਉਂਦਾ ਇਹਦੇ ਕੋਲ, ਚੇਅਰਮੈਨ ਆਉਂਦਾ ਇਹਦੇ ਕੋਲ ਯੂਨੀਵਰਸਿਟੀ ਦਾ, ਸਮਝਦੇ ਨਾ ਜੀ ਤੁਸੀਂ? ਸੋ ਮੈਂ ਤਾਂ ਪਹਿਲਾਂ ਵੀ ਦਰਖਾਸਤਾਂ ਦਿੱਤੀਆਂ, 112 ਤੇ ਵੀ ਦਿੱਤੀਆਂ, ਥਾਣਿਆਂ 'ਚ ਵੀ ਜਾ ਕੇ ਦਿੱਤੀਆਂ, ਐਮਐਲਆਰਾਂ ਮੇਰੇ ਕੋਲ ਆ। ਇਹ ਇਕੱਲਾ ਹੀ ਇਹ ਇਲਾਹੀ ਹੁਕਮ ਕਰੀ ਜਾਂਦਾ, ਦੇਖੋ ਜੀ, ਇਹ ਆਪ ਹੀ ਸੱਟਾਂ ਮਾਰ ਦਿੰਦਾ, ਇਹ ਆਪ ਹੀ ਐਂ ਕਰ ਲੈਂਦਾ। ਉਹ ਤੂੰ ਮਾਰ ਕੇ ਦਿਖਾ ਤਾ ਆਪਣੇ ਸੱਟ ਇੱਕ, ਤੂੰ ਗੱਡੀਆਂ ਚਾੜੀਆਂ ਮੇਰੇ ਤੇ, ਤੂੰ ਪਤਾ ਨਹੀਂ ਕੀ ਕੁਛ ਕਰਾਇਆ ਮੇਰੀ ਫੈਮਿਲੀ ਨਾਲ। ਮੈਂ ਇਸ ਚੀਜ਼ ਤੇ ਜਾਣਾ ਨਹੀਂ ਚਾਹੁੰਦਾ, ਮੈਂ ਆਪਣਾ ਸਾਰਾ ਕੁਝ ਦੱਸ ਚੁੱਕਿਆ ਜੀ। ਮੈਂ ਇਹਦੇ ਸਿਰਫ ਜਿਹੜੇ ਨੇ ਕਮੈਂਟ ਕੀਤੇ ਆ ਨਾ ਗਲਤ ਗਲਤ, ਗੰਦੇ ਗੰਦੇ, ਉਹਦੀਆਂ
ਸਰਪੰਚ ਸਾਹਿਬ, ਤੁਹਾਡੇ ਭਤੀਜੇ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਨਵਦੀਪ ਸਿੰਘ ਜਿੱਪੀ ਨੇ, ਜਿਸ ਵਿੱਚ ਆਰੋਪ ਲਗਾਏ ਹੈ ਕਿ ਤੁਸੀਂ ਉਸ ਦੀ ਕਿਸੇ ਜਿਹੜੀ ਬੀਤੇ ਦਿਨ ਉਸਨੇ ਇੱਕ ਪੋਸਟ ਪਾਈ ਸੀ, ਤੁਸੀਂ ਉਸ ਤੇ ਕੁਝ ਜਿਹੜੇ ਹੈ ਗਲਤ ਕਮੈਂਟ ਕੀਤੇ ਹੈਗੇ। ਕੀ ਮਾਮਲਾ ਸਰ?
ਮੈਂ ਸ਼ੁਰੂ ਕਰਦਾ ਜੀ ਉਹ ਤੋਂ, ਡੀਐਨਏ ਤੋਂ। ਮੈਂ ਹੁਣ ਦੱਸਦਾ ਵੀ ਡੀਐਨਏ ਕੀ ਹੁੰਦਾ। ਡੀਐਨਏ ਇਹ ਨਹੀਂ ਹੁੰਦਾ ਵੀ ਡੀਐਨਏ ਹੁੰਦਾ ਆ ਵੀ ਆਪਣੇ ਬਾਪ ਦੀ ਤੁਸੀਂ ਕਿੰਨੀ ਕੁ ਸੇਵਾ ਕਰਦੇ ਆ ਆਪਣੇ ਖੂਨ ਦੀ। 2012 ਵਿੱਚ ਇਹਦਾ ਡੈਡੀ ਇੰਗਲੈਂਡ ਤੋਂ ਆਇਆ ਸੀ ਇਹਦੇ ਬੜੇ ਭਰਾ ਦਾ ਵਿਆਹ ਕਰਨ।
ਜੀ।
ਵਿਆਹ ਤੋਂ ਦੂਜੇ ਤੀਜੇ ਦਿਨ ਇਹ ਉਹ ਬੰਦੇ ਲੈ ਕੇ ਉਹਨੂੰ ਕੁੱਟਣ ਚੱਲ ਗਿਆ ਸੀ, ਪੈਣ ਉਹਨੂੰ। ਇਹਨੂੰ ਉਦੋਂ ਨਗਾ ਨਗੂ ਦੇਣਾ ਸੀ, ਉਹ ਖਾੜਕੂ ਰਹਿ ਚੁੱਕਾ ਸੀ, ਉਹ ਸਾਰਾ ਕੁਝ ਸਮਾਨ ਸੀਗਾ। ਲੇਕਿਨ ਮੇਰਾ ਭਾਣਜਾ ਹੁਣ ਨਹੀਂ ਰਿਹਾ, ਉਹਨੇ ਉਹਨੂੰ ਜਿੰਦਾ ਲਾ ਕੇ ਬੰਦ ਕਰਤਾ ਉੱਪਰ ਤੇ ਮੈਨੂੰ ਫੋਨ ਕਰਤਾ। ਮੈਂ ਸੀਗਾ ਉਦੋਂ ਮਾਲੀ ਬੈਠਾ ਆਪਣੇ ਦੋਸਤਾਂ ਕੋਲ, ਸੱਤ ਬੰਦੇ ਸੀਗੇ ਅਸੀਂ। ਇਹ ਦੇਖ ਲਾ ਵੀ ਤੁਹਾਨੂੰ ਲੱਗੇ ਉਹਨੂੰ 12-15 ਮਿੰਟ ਉੱਥੇ ਆਉਣ ਨੂੰ। ਜਦ ਅਸੀਂ ਆਏ, ਉੱਥੇ ਆਟੋ ਵਾਲੇ ਮੁੰਡੇ ਹਾਲੇ ਵੀ ਕੋਈ ਹੋਣੇ ਗਵਾਹ, ਉਹ ਦੌੜ ਗਿਆ। ਫਿਰ ਦੌੜ ਕੇ ਅਸੀਂ ਫਿਰ ਮਗਰ ਆਏ, ਠੀਕ ਹੈ ਜੀ। ਮਗਰ ਆਏ ਤਾਂ ਉਹ ਸਾਡੇ, ਚਲੋ ਸਾਡੇ ਮਤਲਬ ਪਿੰਡ ਦੇ ਮੁੰਡੇ ਹੋਰ ਸੀਗੇ, ਉਹਨਾਂ ਦੇ ਘਰ ਵੜ ਗਏ, ਉੱਥੇ ਵੀ ਨਹੀਂ ਜਾਣਾ ਸੀਗਾ, ਚਲੋ ਜੋ ਵੀ ਹੋ ਗਿਆ ਹੋ ਗਿਆ। ਤੀਏ ਚੌਥੇ ਦਿਨ ਮੇਰੇ ਭਰਾ ਦਾ ਚੱਲਦਾ ਇਮੀਗ੍ਰੇਸ਼ਨ ਦਾ ਕੋਈ ਕੇਸ, ਜਿਹੜਾ ਅਸਲੀ ਡੀਐਨਏ, ਇਹ ਮੈਂ ਦੱਸਦਾ ਵੀ ਡੀਐਨਏ ਕੀ ਹੁੰਦਾ।
ਜੀ।
ਕੋਈ ਇਹੋ ਜਿਹਾ ਪੁੱਤ ਹੁੰਦਾ ਜਿਹੜਾ ਆਪਣੇ ਪਿਓ ਦਾ ਇੰਗਲੈਂਡ ਤੋਂ ਆਇਆ ਹੋਵੇ ਉਹਦੇ ਭਰਾ ਦਾ ਵਿਆਹ ਕਰਨ, ਤੇ ਉਹਦਾ ਪੁੱਤ ਇਮੀਗ੍ਰੇਸ਼ਨ ਤੋਂ ਛਾਪਾ ਪਵਾਵੇ ਉਹ ਤੇ, ਜਿਹੜਾ ਉਹਦਾ ਕੇਸ ਚੱਲਦਾ, ਜਿੱਦਾਂ ਉਹਨੂੰ ਜਦੋਂ ਵਾੜਿਆ ਸੀ ਇੱਥੇ ਵਿਆਹ 'ਚ ਆਪਣੇ, ਚਲੋ ਸਾਡੀ ਬਣੀ ਬਣਾਈ ਜੋ ਜਿੱਦਾਂ ਵੀ ਉਹਨੂੰ ਵਾੜਿਆ ਸੀ, ਮੇਰੇ ਰੈਸਟੋਰੈਂਟ ਇਮੀਗ੍ਰੇਸ਼ਨ ਆਈ, ਛਾਪਾ ਮਾਰਿਆ, ਮੈਂ ਉਹਨੂੰ ਜਿੱਦਾਂ ਵੀ ਮਰਜ਼ੀ ਕਰਕੇ ਭਰਾ ਨੂੰ ਬਚਾ ਲਿਆ 2 ਮਿੰਟ 'ਚ। ਜਿਸ ਮੁੰਡੇ ਦਾ ਵਿਆਹ ਸੀ ਬੜੇ ਇਹਦੇ ਭਰਾ ਦਾ, ਉਸ ਚੀਜ਼ ਦਾ ਗਵਾਹ ਆ। ਮੈਂ ਕਿੱਦਾਂ ਬਚਾਇਆ ਆਪਣਾ ਭਰਾ, ਸਾਰਾ ਕੁਝ ਕਲੀਅਰ ਕਰ ਦਿੱਤਾ, ਉਹਦਾ ਕੇਸ ਹੀ ਕਲੀਅਰ ਕਰਤਾ 5 ਮਿੰਟ 'ਚ।
ਜੀ।
ਮੈਂ ਡੀਐਨਏ ਦਾ ਮਤਲਬ ਆਹ ਸੀ, ਔਰ ਮੈਂ ਡੀਐਨਏ ਇਹਨਾਂ ਦੇ, ਮੈਂ ਉਹ ਬੰਦਾ ਨਹੀਂ ਵੀ ਇਹਨਾਂ ਦੀਆਂ ਬੁੜੀਆਂ ਦੇ ਖਿਲਾਫ ਬੋਲਾਂ ਜਿੱਦਾਂ ਇਹ ਬੋਲੇ ਅੱਜ।
ਉਸ ਦਾ ਕਹਿਣਾ ਕਿ ਡੀਐਨਏ ਨੂੰ ਲੈ ਕੇ ਤੁਸੀਂ ਭੱਦੀ ਸ਼ਬਦਾਵਲੀ ਵਰਤੀ ਹੈਗੀ ਆ। ਉਹ ਕਹਿੰਦਾ, ਉਹਨਾਂ ਦਾ ਕਹਿਣਾ ਕਿ ਚਾਹੇ ਕਿਸੇ ਪ੍ਰੈਸ ਕਲੱਬ ਦੇ ਵਿੱਚ ਘਰ ਬਿਠਾ ਕੇ ਵੀ ਮੇਰਾ ਕੋਈ ਟੈਸਟ ਕਰਵਾ ਲਓ।
ਮੈਂ ਕਿਹਾ ਉਹ ਤਾਂ ਜੋ ਮਰਜ਼ੀ ਬੋਲੀ ਜਾਓ। ਮੈਂ ਕਿਹਾ ਵੀ ਜੇ ਡੀਐਨਏ ਜਿਹੜਾ ਪੁੱਤ ਹੁੰਦਾ ਇਦਾਂ ਦਾ ਨਹੀਂ ਹੁੰਦਾ ਜਿਹੜਾ ਪੀਰ, ਮੇਰਾ ਮਤਲਬ ਆਹ ਸੀ। ਮੈਂ ਇਹ ਕਿਹਾ ਵੀ ਤੂੰ ਤਾਂ ਸੁੱਚੇ ਦਾ ਪੁੱਤ ਹੀ ਨਹੀਂ। ਮੈਂ ਕਿਹਾ ਸੀ ਕੱਢਿਆ ਗਿਆ, ਕੱਢੀ ਜਾਵੇ, ਮੈਨੂੰ ਕੋਈ ਪਰਵਾਹ ਨਹੀਂ, ਪਰ ਕਿਸੇ ਦੇ ਬੁੜੀਆਂ ਵੱਲ ਜਾਣੇ ਜ਼ਿਆਦਾ, ਬੁੜੀਆਂ ਵੱਲ ਨਹੀਂ ਜਾਂਦੇ।
ਤੁਹਾਡੇ ਕਹਿਣ ਤੋਂ ਭਾਵ ਕਿ ਤੁਹਾਡੀ ਗੱਲ ਦਾ ਗਲਤ ਮਤਲਬ ਕੱਢਿਆ ਗਿਆ। ਜੀ।
ਤਾਂ ਇਹ ਅੱਜ ਗਿਆ ਨਾ ਬੁੜੀਆਂ, ਸਾਡੇ ਮੇਰੀ ਫੈਮਿਲੀ ਵੱਲ ਗਿਆ ਇਹ। ਤੇ ਮੇਰੀ ਵਾਈਫ ਗੂੰਗੀ ਸੀ, ਬਦਲ ਜੇ ਮੇਰੀ ਵਾਈਫ ਗੂੰਗੀ ਸੀ, ਬੋਲੀ ਸੀ, ਅੰਨੀ ਸੀ, ਕਾਣੀ ਸੀ, ਠੀਕ ਆ, ਉਹ ਤੁਹਾਨੂੰ ਦਿਖਾ ਵੀ ਦਊਂਗਾ।
ਜੀ।
ਦੂਸਰੀ ਗੱਲ ਇਹ ਕਹਿੰਦਾ ਜਿਹੜੀ ਮੇਰੀ ਹੁਣ ਵਾਈਫ ਰਾਣੀ ਆ, ਇਹ ਤੀਜਾ ਵਿਆਹ ਆ। ਮੇਰੀ ਪਹਿਲੀ ਤੇ ਮੇਰਾ ਦੂਜਾ ਵਿਆਹ ਜ਼ਰੂਰ ਆ, ਮੇਰੇ ਦੋਹਾਂ ਚੋਂ ਦੋ ਦੋ ਬੱਚੇ ਆ। ਜਿਹੜੀ ਗੱਭੇ ਸੀ ਉਹ ਜੇ ਕਿ ਉਹਨੂੰ ਆਪਣੇ ਨਾਨਕਿਆਂ ਨੂੰ ਲੈ ਕੇ ਮੈਨੂੰ ਦਿੱਤੀ ਸੀ ਤਾਂ ਮੈਨੂੰ ਦਿਖਾ ਲਵੇ ਕਿੱਥੇ ਆ।
ਜੀ।
ਆਪਣੇ ਨਾਨਕਿਆਂ ਵਗੈਰਾ 'ਚ ਲਿਆ ਕੇ ਮੇਰੇ ਵਸਾਈ ਸੀ ਗੱਭੇ ਦੂਜੀ ਦਾ, ਤੁਹਾਨੂੰ ਦੱਸ ਦਿਓ ਕਿਹੜੀ ਸੀਗੀ।
ਜੀ।
ਮੇਰੇ ਤਾਂ ਦੂਜਾ ਹੋਇਆ ਔਰ ਮੇਰੇ ਚਾਰ ਬੱਚੇ, ਦੋ ਪਹਿਲੇ ਤੇ ਦੋ ਇਹ ਜਿਹੜਾ ਮੇਰੀ ਹੁਣ ਵਾਈਫ ਆ, ਠੀਕ ਆ।
ਜੀ।
ਉਹ ਸਾਰੇ ਮੈਨੂੰ ਮਿਲਦੇ ਵਰਤਦੇ ਆ, ਉਹਨਾਂ ਵਿੱਚ ਕੋਈ ਭੇਦਭਾਵ ਨਹੀਂ। ਜਦ ਮੇਰੇ ਕੁੜੀਆਂ ਆਉਣੀਆਂ, ਮੁੰਡੇ ਆਉਂਦੇ, ਇਕੱਠੇ ਆਉਂਦੇ, ਸਾਰੇ ਪਿੰਡ ਨੂੰ ਪਤਾ।
ਸੋ
ਸੋ ਇਸ ਕਰਕੇ ਇਹ ਤਾਂ ਜੋ ਜਿਹੜੀਆਂ ਗੱਲਾਂ ਇਹ ਕਰਦਾ ਫਿਰਦਾ ਨਾ, ਕੋਈ ਮਤਲਬ ਥੋੜ੍ਹਾ ਵਾ। ਅਸਲੀ ਗੱਲ ਇਹ ਆ, ਆਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ ਨਾ, ਇਹਨੂੰ ਇਹ ਡਰ ਆ ਕਿ ਮੈਨੂੰ ਚੱਕ ਲੈਣਾ ਪੁਲਿਸ ਨੇ। ਇਹ ਸਿਰਫ ਇਹ ਸ਼ੋਅ ਕਰਨਾ ਚਾਹੁੰਦਾ, ਇਹਨੂੰ ਪਤਾ ਵੀ ਆ। ਬਾਕੀ ਜਿਹੜਾ ਕਹਿੰਦਾ ਡਰੱਗ ਨਹੀਂ ਵੇਚਦਾ ਜਾਂ ਖਰੀਦਦਾ ਨਹੀਂ, ਮੈਨੂੰ ਤਾਜ਼ੀ ਮਿਸਾਲ ਹੁਣੇ ਹੁਣੇ ਹੀ 2 ਮਹੀਨੇ ਦੀ, ਆਪਣੇ ਘਰ ਸੱਦ ਕੇ ਮੁੰਡੇ ਪਿੰਡ ਦੇ ਦੋ ਚਿੱਟਾ ਪਲਾਇਆ, ਉਹਨੂੰ ਪੀ ਰਹੇ ਸੀਗੇ। ਇਹ ਤੋਂ ਬਾਅਦ ਇੱਕ ਮੁੰਡਾ ਅਸ਼ਵਨੀ ਮਾਧੋਪੁਰ ਦਾ, ਉਹ ਇਹਦੇ ਕਹੇ ਹੁਣ ਲੱਗਦਾ ਨਾ ਸੀ, ਇਹ ਉਹ ਤੋਂ ਚਿੱਟਾ ਬਕਾਉਂਦਾ ਹੁੰਦਾ ਸੀਗਾ। ਹੋਰ ਮੁੰਡੇ ਤੋਂ, ਸਾਡੇ ਪਿੰਡ ਦੇ ਮੁੰਡੇ ਤੋਂ ਪਹਿਲਾਂ ਉਹਦੇ ਮੁੰਡੇ ਨੂੰ ਪੈਸੇ ਪਾਏ, ਆਪ ਉਸ ਮੁੰਡੇ ਨੂੰ, ਸਾਡੇ ਪਿੰਡ ਵਾਲੇ ਮੁੰਡੇ ਨੂੰ, ਮੈਂ ਕਦੇ ਲੋੜ ਵੇ ਨਾਂ ਵੀ ਲੈ ਦੂੰ, ਮੁੰਡਾ ਵੀ ਪੇਸ਼ ਕਰ ਦੂੰਗਾ। ਉਹਦੇ ਤੋਂ ਪੈਸੇ ਪਵਾਏ ਅਸ਼ਵਨੀ ਨੂੰ ਕਿ ਮੈਨੂੰ ਚਿੱਟਾ ਲਿਆ ਦੇ। ਅਸ਼ਵਨੀ ਚਿੱਟਾ ਲੈ ਕੇ ਖਰੀਦ ਕੇ ਆ ਗਿਆ ਬਾਬੇ ਤਾਣੇ ਵਾਲੀ ਜਗ੍ਹਾ ਦੇ ਕੋਲ, ਚੌਂਕੀ ਤੋਂ ਪੁਲਿਸ ਲੈ ਕੇ ਉਹ ਅਸ਼ਵਨੀ ਫੜਾਤਾ, ਕੇਸ ਚੱਲਦਾ, ਪਰਚਾ ਹੋਇਆ ਆ।
ਜੀ।
ਇਹਦੇ ਘਰ ਚਿੱਟਾ ਪੀ ਹੁੰਦਾ, ਇਹ ਤੇ ਕੋਈ ਪਰਚਾ ਨਹੀਂ। ਉਹ ਜਿਸ ਮੁੰਡੇ ਤੋਂ ਸਾਡੇ ਪਿੰਡ ਤੋਂ ਪਵਾਏ ਪੈਸੇ, ਉਹ ਮੁੰਡੇ ਨੂੰ 15,000 ਰੁਪਈਆ। ਮੈਨੂੰ ਤਾਂ ਗੱਲ ਦਾ ਪਤਾ ਲੱਗਾ ਜਦੋਂ ਆਪੋ ਚੱਲ ਗਿਆ ਆਪਣੇ ਰਿਸ਼ਤੇਦਾਰਾਂ ਦੇ, ਉਹਦਾ ਮੈਨੂੰ ਫੋਨ ਆਇਆ, ਪਹਿਲਾਂ ਉਹਦੀ ਭੈਣ ਦਾ ਫੋਨ ਆਇਆ ਮੈਨੂੰ। ਮੈਂ ਕਿਹਾ ਵੀ ਤੁਸੀਂ ਮੈਨੂੰ ਦੱਸੋ, ਤੂੰ ਪਹਿਲਾਂ ਕਿਉਂ ਦੱਸਿਆ? ਕਹਿੰਦੇ ਹੁਣ ਤੋਂ 15 ਸਾਡੀ ਮਦਦ ਕਰ। ਮੈਂ ਕਿਹਾ ਮੈਂ ਪੈਸਾ ਪੁਲਿਸ ਨੂੰ ਦੇਣਾ, ਮੈਂ ਕੋਈ ਦੇਣਾ, ਮੇਰੀ ਗੱਲ ਅਸਲੀ ਦੱਸੋ ਕਿੱਦਾਂ ਕਿੱਦਾਂ ਹੋਈ ਹੈ। ਮੈਂ ਕੀਤਾ ਉਹ ਮੁੰਡੇ ਨੂੰ ਫੋਨ, ਉਹਨੂੰ ਸੱਚ ਦੱਸਿਆ 15 ਮੰਗਦਾ। ਮੈਂ ਕਿਹਾ ਹੁਣ ਉਹਨੂੰ ਕਹਿ ਦੇਈ ਮੇਰਾ ਨਾ ਲੈ ਦੇਈ, ਜੇ ਤੈਨੂੰ ਪੁਲਿਸ ਵਾਲੇ ਕਰਨਗੇ ਤਾਂ ਵੀ ਕਹਿੰਦੇ ਸਰਪੰਚ ਤੋਂ ਜਾ ਕੇ ਪੈਸੇ ਲੈ ਲਓ। ਜੇ ਇਹ ਕਹੂਗਾ ਨਾ ਅੱਜ ਪੀ, ਤੇ ਇਹਨੂੰ ਵੀ ਕਹਿੰਦੇ ਜ਼ਿਆਦਾ ਗਵਾਹ ਆ, ਔਰ ਅਸ਼ਵਨੀ ਵੀ ਜਿਹਦਾ ਜ਼ਿਆਦਾ ਗਵਾਹ ਆ ਨਹੀਂ ਕਰਾਇਆ ਤਾਂ ਇਹ ਕਹਿੰਦਾ ਚਿੱਟੇ ਦਾ ਪਤਾ ਹੀ ਨਹੀਂ। ਇਹਦੇ ਘਰ ਚਿੱਟਾ ਪਲਾਇਆ ਜਾਂਦਾ, ਇਹ ਪੁਲਿਸ ਨਾਲ ਰਲ ਕੇ ਪੈਸੇ ਪਾ ਕੇ ਚਿੱਟਾ ਲੋਕਾਂ ਤੋਂ ਖਰੀਦਦਾ ਵੇਚਦਾ। ਇਹ ਦੱਸਦਾ ਕਿ ਡੀਐਨਏ, ਕਦੇ ਕਦੇ ਡੀਐਨਏ ਦੱਸਦਾ, ਕਦੇ ਮੇਰੇ ਟੈਸਟ ਕਰਾ ਲਓ ਦੱਸਦਾ।
ਸੋ ਪਿਛਲੇ
ਤੇਰੇ ਕਹਿੰਦਾ ਟੈਸਟ ਕਰਾਉਣਾ, ਫਿਰ ਤਾਂ ਕਿੱਥੇ ਬੋਲਿਆ ਮੇਰਾ ਟੈਸਟ ਮੇਰੇ, ਮੈਨੂੰ ਕਹਿੰਦਾ ਪਤਾ ਜੋ ਮੈਂ ਖਾਂਦਾ, ਮੈਂ ਤਾਂ ਸ਼ਰੇਆਮ ਕਹਿੰਦਾ ਮੈਂ ਸ਼ਰਾਬ ਪੀਂਦਾ।
ਜੀ।
ਮੈਂ ਤੇ ਚਿੱਟਿਆਂ ਚੁੱਟੇ ਵਾਲੇ ਚੱਕਰ 'ਚ ਮੈਂ ਨਹੀਂ ਇੱਦਾਂ ਦਾ ਕੰਮ ਕਰਦਾ। ਹਾਂ, ਸ਼ਰਾਬ ਮੈਂ ਪੀਂਦਾ, ਸਾਰੇ ਪਿੰਡ ਨੂੰ ਪਤਾ, ਸਾਰੇ ਇਲਾਕੇ ਨੂੰ ਪਤਾ।
ਜੀ।
ਸੋ ਜੋ ਇਹ ਕਰ ਰਿਹਾ ਨਾ, ਇਹਨੂੰ ਅਸਲੀ ਡਰ ਤਾਂ ਆਹੀ ਖਾ ਰਿਹਾ ਵੀ ਮੈਂ ਚੱਕ ਹੋ ਜਾਣਾ, ਔਰ ਚੱਕ ਇਹਨੂੰ ਹੋ ਵੀ ਜਾਣਾ। ਹੁਣ ਇਹ ਮੈਂ ਹੁਣ ਅੱਜ ਤੱਕ ਕਲੀਅਰ ਕਰਦਾ।
ਜੀ ਬਿਲਕੁਲ, ਚਿੱਟੇ ਦੀ ਗੱਲ ਤੁਹਾਡੀਆਂ ਪਿਛਲੀਆਂ ਵੀਡੀਓ ਵਿੱਚ ਹੋਈਆਂ ਸੀਗੀਆਂ ਇਹ ਗੱਲਾਂ ਸਾਰੀਆਂ, ਲੇਕਿਨ ਉਸ ਦਾ ਇਹ ਦਾਅਵਾ ਹੈਗਾ ਕਿ ਮੇਰੇ ਜਿੱਥੇ ਮਰਜ਼ੀ ਟੈਸਟ ਕਰਵਾ ਲਓ, ਉਹ ਜੋ ਕੁਝ ਤੁਸੀਂ ਖਾਂਦੇ ਪੀਂਦੇ ਆ ਜਾਂ ਤੁਸੀਂ ਆਪਣਾ ਟੈਸਟ ਕਰਵਾ ਲਓ।
ਮੈਂ ਤਾਂ ਕਹਿੰਦਾ ਕਰਾਓ, ਮੈਂ ਤਾਂ ਕਹਿੰਦਾ ਸ਼ਰਾਬ ਪੀਂਦਾ ਮੈਂ, ਚਿੱਟਾ ਥੋੜ੍ਹਾ, ਮੈਂ ਚਿੱਟਾ ਦੇਖਿਆ, ਮੈਂ ਤਾਂ ਫਿਲਮਾਂ ਦੇਖਾ ਉਹ ਚਿੱਟਾ ਕਿਤੇ, ਮੈਂ ਤਾਂ ਕੀ ਦੇਖਿਆ ਹੀ ਨਹੀਂ।
ਤੁਹਾਡੇ ਤੇ ਇੱਕ ਹੋਰ ਗੰਭੀਰ ਆਰੋਪ ਅੱਜ ਦੀ ਪ੍ਰੈਸ ਕਾਨਫਰੰਸ ਵਿੱਚ ਲੱਗਾ ਸੀਗਾ ਕਿ ਤੁਸੀਂ ਜਿਹੜਾ ਉਹਦੇ ਰਿਸ਼ਤੇਦਾਰ ਦੇ ਘਰ ਪੁਲਿਸ ਭੇਜੀ ਹੈਗੀ ਹੈ।
ਮੈਂ ਮਤਲਬ ਹੀ ਕੋਈ ਨਹੀਂ।
ਫਿਰ ਉਸ ਦਾ ਇਹ ਵੀ ਕਹਿਣਾ ਕਿ ਕੀ ਪਤਾ ਉਹ ਪੁਲਿਸ ਦੀ ਅਸਲੀ ਸੀ ਜਾਂ ਪੁਲਿਸ ਦੇ ਭੇਸ ਵਿੱਚ ਕੋਈ ਅਣਪਛਾਤੇ ਬੰਦੇ ਭੇਜੇ ਹੈਗੇ।
ਮੇਰੀ ਗੱਲ ਸੁਣੋ, ਮੈਂ ਤਾਂ ਸਾਰਿਆਂ ਨੂੰ ਕਹਿ ਰਿਹਾ ਜਿੰਨੀ ਮੇਰੇ ਦੇਖਣਾ, ਇਹਦੇ ਰਿਸ਼ਤੇਦਾਰ ਤਾਂ ਮੇਰੇ ਨਾਲ ਬੋਲਦੇ ਚੱਲਦੇ ਆ, ਇਹਦਾ ਭਣੋਈਆ, ਇਹਦੀ ਭੈਣ, ਜਿੱਦਣ ਦੀ ਪੁਰਾਣੀ ਕਚਹਿਰੀ ਤਰੀਕ ਸੀਗੀ ਜਿੱਦਣ ਸਜ਼ਾ ਹੋਣ ਤੋਂ ਪਹਿਲਾਂ, ਇਹ ਨਾ ਆਪਣੇ ਬੰਦੇ ਲਿਆ ਕੇ ਕੋਈ ਹੋਰ, ਇਹਨੂੰ ਸ਼ਰਮ ਨਹੀਂ ਆਈ, ਆਪਣੀ ਭੈਣ ਨੂੰ ਗਾਲਾਂ ਕਢਾਤੀਆਂ।
ਜੀ।
ਉਹਦਾ ਮੈਨੂੰ ਫੋਨ ਆਇਆ ਸੀ ਇਹਦੀ ਭੈਣ ਦਾ ਤੇ ਇਹਦੇ ਭਣੋਈਏ ਦਾ, ਉਹ ਮੇਰੇ ਕੋਲ ਆਉਂਦੇ ਜਾਂਦੇ ਬੋਲਦੇ, ਮੈਂ ਕਹਿੰਦਾ ਪੁਲਿਸ ਭੇਜਣੀ, ਮੈਨੂੰ ਪਤਾ ਨਹੀਂ ਕਿੱਥੇ ਰਹਿੰਦਾ ਇਹ, ਪੁਲਿਸ ਕੋਲ ਤਾਂ ਫੋਨ ਹੈ ਨਹੀਂ, ਇਹ ਸਾਨੂੰ ਉਹ ਲੋਕੇਸ਼ਨ ਵਰਕ ਫੜ ਨਹੀਂ ਸਕਦੇ, ਇਹ ਤਾਂ ਬੱਚਿਆਂ ਵਾਲੀਆਂ ਗੱਲਾਂ ਕਰ ਰਿਹਾ, ਇਹਨੂੰ ਪਤਾ ਨਹੀਂ। ਅਸੀਂ ਕਿਤੇ ਪਤਾ ਨਹੀਂ ਸਾਨੂੰ ਕਰਦੇ, ਮਤਲਬ ਐਵੇਂ ਹੀ ਥੋੜ੍ਹਾ ਤੁਰੇ ਫਿਰਦੇ ਇੱਥੇ। ਬਾਕੀ ਇਹ ਕਰਦਾ ਨਾ, ਮੇਰੇ ਘਰ ਐਮਪੀ ਆਉਂਦੇ ਆ, ਮੈਂ ਸਰਪੰਚ ਆ, ਐਮਪੀ ਮੇਰੇ ਕੋਲ ਆਉਣੇ ਆ, ਔਰ ਇਹਦੇ ਕੋਲ ਨਹੀਂ ਆਉਣੇ।
ਜੀ, ਉਸ ਦਾ ਕਹਿਣਾ ਕਿ ਜਿਹੜੇ ਕੁਝ ਇੱਥੋਂ ਦੇ ਐਮਐਲਏ ਸਾਹਿਬਾਨ ਹੈਗੇ ਆ, ਮੰਤਰੀ ਸਾਹਿਬਾਨ, ਉਹਨਾਂ ਦੀ ਮਿਲੀ ਭੁਗਤ ਨਾਲ ਔਰ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਇਹ ਕੰਮ ਸਾਰਾ ਹੋ ਰਿਹਾ।
ਉਹਨਾਂ ਨੇ ਕਾਹਦੀ ਮਿਲੀ ਭੁਗਤ ਕਰਨੀ ਆ? ਉਹ ਚਿੱਟਾ ਪਕਾਉਂਦੇ ਆ, ਉਹਨਾਂ ਕਹਿੰਦੇ ਮਿਲੀ ਭੁਗਤ ਕਰਨੀ ਆ। ਉਹ ਨਾਲੇ ਜਿਹੜੇ ਐਮਐਲਏ ਦੀ ਗੱਲ ਕਰਦਾ ਨਾ, ਹੁਣ ਐਮਐਲਏ ਹੈਗਾ ਪਹਿਲਾਂ ਮਿਨਿਸਟਰ ਚੁੱਕੇ ਮਾਨ ਸਾਹਿਬ, ਉਹ ਮੈंने 85 ਦੇ ਜੁੜੇ, 85 ਦੇ, ਸਾਰੇ ਆਲੇ ਦੁਆਲੇ ਦੁਨੀਆ ਨੂੰ ਪਤਾ।
ਜੀ।
ਚੱਬੇਵਾਲ ਸਾਹਿਬ ਮੈਨੂੰ 15 ਸਾਲ ਤੋਂ 12 ਸਾਲ ਦੇ ਵੀ ਜੁੜੇ ਹੋ, ਠੀਕ ਆ। ਉਹਨੇ ਬੰਦਿਆਂ ਕੋਲ ਆਉਣਾ, ਉਹ ਅਕਸਰ ਉਹ ਪੋਲੀਟੀਕਲ ਬੰਦੇ ਆ, ਉਹਨੇ ਡੰਗਰਾਂ ਕੋਲ ਥੋੜ੍ਹਾ ਜਾਣਾ, ਇਹਨੇ ਨੰਗਾਂ ਕੋਲ ਥੋੜ੍ਹਾ ਜਾਣਾ ਉਹਨੇ।
ਜੀ। ਸੋ ਇਸੇ ਵੀਡੀਓ ਵਿੱਚ ਨਵਦੀਪ ਕੁਮਾਰ ਜੀਪੀ ਨਾਲ ਸ਼ਖਸ ਨੇ ਜਿਹੜੇ ਕੁਝ ਤੁਹਾਡੇ ਬਾਰੇ ਅਸ਼ਲੀਲ ਵੀਡੀਓ ਦੀ ਗੱਲਾਂ ਵੀ ਕੀਤੀਆਂ ਹੈਗੀਆਂ, ਉਸ ਵਿੱਚ ਕਿੰਨੀ ਕੁ ਸੱਚਾਈ ਹੈਗੀ?
ਮੈਂ ਤਾਂ ਉਹ ਕਹਿੰਦਾ ਵੀ ਅਸ਼ਲੀਲ ਵੀਡੀਓ ਦਿਖਾ ਲਓ ਨਾ ਕਿਸੇ ਨਾਲ, ਨਾਲੇ ਹੁਣ ਚੇਤਾ ਆਇਆ ਇਹਨੂੰ ਮੈਨੂੰ 10 12 ਸਾਲ, ਹੁਣ 6 7 ਸਾਲ ਸਰਪੰਚੀ ਕਰਦੇ ਨੂੰ ਹੋ ਗਏ। ਉਹ ਅਸ਼ਲੀਲ ਵੀਡੀਓ ਕਦੋਂ ਬਣੀ ਆ, ਕਿੱਥੇ ਬਣੀ, ਇਹ ਕਿੱਥੇ ਸੁੱਤਾ ਆ ਸੀ? ਹੁਣ 6 ਮਹੀਨੇ ਮੇਰੇ ਦੁਬਾਰਾ ਦੂਜੀ ਟਰਮ ਵੀ ਨੂੰ ਹੋ ਗਏ, ਇਹਨੂੰ ਹੁਣ ਪਰਸੋਂ ਪਤਾ ਲੱਗਾ ਮੇਰੇ ਅਸ਼ਲੀਲ ਵੀਡੀਓ ਦਾ। ਇਹ ਵੋਟਾਂ 'ਚ ਕਿਉਂ ਨਹੀਂ ਵਰਤੀਆਂ ਅਸ਼ਲੀਲ ਵੀਡੀਓ?
ਜੀ।
ਉੱਥੇ ਲੋਕਾਂ ਨੂੰ ਕਹਿੰਦੇ ਰਹੇ ਇਦਾਂ ਇਦਾਂ ਇਦਾਂ, ਉੱਥੇ ਲੋਕਾਂ ਨੇ ਵੋਟਾਂ ਉੱਧਰ ਪਾਤੀਆਂ।
ਜੀ।
ਇਹਦਾ ਤਾਂ ਇੱਕ ਬੰਦਾ ਵੀ ਪਿੰਡ ਦਾ ਤਾਂ ਹੋਵੇ ਇੱਕ ਵੀ, ਇਹ ਤਾਂ ਬਸ ਮੈਂ ਵਿਕਿਆ ਮਾਲ ਆ ਬਸ।
ਸਰਪੰਚ ਸਾਹਿਬ, ਕੀ ਕਾਰਨ ਹੋ ਸਕਦਾ ਕਿ ਕਾਫੀ ਸਾਲ ਪਹਿਲਾਂ ਤੋਂ ਇਹ ਮੁੱਦਾ ਜਿਹੜਾ ਭਖਿਆ ਹੋਇਆ ਹੈਗਾ ਜ਼ਮੀਨ ਦੇ ਮਾਮਲੇ ਨੂੰ ਲੈ ਕੇ ਜਿਹੜਾ ਇਹ?
ਉਹ ਯਾਰ ਇਹਨੂੰ ਇਹ ਨਹੀਂ ਸਮਝ ਆਉਂਦੀ ਵੀ ਜ਼ਮੀਨ ਇਹਦੀ ਥੋੜ੍ਹਾ ਵਾ ਯਾਰ, ਜੇ ਇਹਦੀ ਜ਼ਮੀਨ ਸੀ ਇਹ ਤੋਂ ਇਹਨੂੰ ਫੜ ਕੇ ਉੱਥੋਂ ਬਾਹਰ ਕੱਢਿਆ, ਹੁਣ ਉਹਦੇ ਤੇ 3 ਸਾਲ ਸਜ਼ਾ ਹੋਈ ਆ, ਇਹ ਜ਼ਮਾਨਤ ਤੇ ਆਇਆ ਸੀ।
ਜੀ।
ਜੇ ਇਹਦੀ ਜ਼ਮੀਨ ਸੀਗੀ, ਇਹ ਕਹੀ ਜਾਂਦਾ ਗਰਾਊਂਡ ਬਣਾਤੀ ਸੀ, ਆ ਕੇ ਵਿੱਚ ਬਹਿ ਜਾਂਦਾ, ਗਰਾਊਂਡ ਨੂੰ ਬਾਹ ਦਿੰਦਾ।
ਉਹਨਾਂ ਦਾ ਕਹਿਣਾ ਕਿ ਸਾਡੇ ਕੋਲ ਕੁਝ ਫਰਦਾਂ ਵਗੈਰਾ ਵੀ ਹੈਗੀਆਂ ਵਾ।
ਇੱਕ ਵੀ ਨਾਂ ਦਿਖਾ ਦਿਓ ਆਪਣਾ ਇਹ। ਹਾਂ, ਸਾਡੇ ਬਾਬੇ ਦੇ ਨਾਂ ਤੇ ਜ਼ਮੀਨ ਨਿਕਲੀ ਆ, ਸਾਡੇ ਫਾਦਰ ਦੇ ਨਾਂ ਤੇ, ਇਹਦੇ ਬਾਬੇ ਦੇ, ਠੀਕ ਆ। ਉਹਦੇ ਅਸੀਂ ਜੰਮੇ, ਉਹਦੇ ਅਸੀਂ ਹੈਗੇ 4 ਵਾਲੀ ਵਾਰਸ, ਮੇਰੀਆਂ 2 ਭੈਣਾਂ, ਇਹਦਾ ਪਿਓ ਤੇ ਮੈਂ। ਇਹਦੇ ਪਿਓ ਦੇ 4 ਬੱਚੇ ਇੰਗਲੈਂਡ 'ਚ ਵੀ ਆ। ਇਹਦਾ ਨਾਲ ਉਹਦੇ ਬੋਲ ਚਾਲ ਇਹਨੂੰ ਦੇ ਦਿਓ, ਨੌ ਦੇ ਬੋਲ ਕੇ ਕਿਵੇਂ ਦਊਗਾ ਉਹ?
ਜੀ।
ਉਹ ਨਿਆਣਾ ਆ, ਉਹਨੂੰ ਪਤਾ ਨਹੀਂ ਜ਼ਿੰਦਗੀ ਹੰਢਾਈ ਉਹਨੇ, ਉਹ ਬੱਚਾ
ਸੋ ਇਹ ਵੀ ਇਲਜ਼ਾਮ ਲੱਗੇ ਤੁਸੀਂ ਕੁਝ ਬਿਨਾਂ ਨੰਬਰ ਪਲੇਟਾਂ ਤੋਂ ਜਿਹੜੇ ਗੱਡੀਆਂ ਵੀ ਇਹਦੇ ਮਗਰ ਤੇ ਕੋਈ ਜਾਨਲੇਵਾ ਹਮਲੇ ਵਗੈਰਾ ਕਰਵਾਏ ਹੈਗੇ ਕੁਝ?
ਇਹ ਤੋਂ ਕੀ ਲੈਣਾ ਮੈਂ ਕਰਾ ਕੇ, ਇਹ ਪੁਲਿਸ ਕੋਲ ਜਾਂਦਾ।
ਇਹ ਕਹਿੰਦਾ ਨਾ ਮੈਨੂੰ ਫੋਨ ਆਉਂਦੇ ਪੁਲਿਸ ਦੇ, ਤੇ ਇਹ ਜਾਂਦਾ ਤਾਂ ਉੱਥੇ ਅੱਜ ਕੱਲ੍ਹ ਸਭ ਕੁਝ ਰਿਕਾਰਡਿੰਗ ਫੜੀ ਜਾਂਦੀ ਆ। ਫੇਰ ਅੱਛਾ, ਇੱਕ ਪਾਸੇ ਕਹਿੰਦਾ ਮੇਰੇ ਕੋਲ ਐਮਪੀ ਆਉਂਦੇ, ਐਮਐਲਏ ਆਉਂਦੇ, ਇੱਕ ਪਾਸੇ ਕਹਿੰਦਾ ਕਿ ਇਹਨੂੰ ਪੁਲਿਸ ਵਾਲੇ ਦੱਸ ਕੇ ਜਾਂਦੇ ਕਿ ਬਚ ਕੇ ਰਹੀਂ। ਫਿਰ ਪੁਲਿਸ ਨਾਲ ਇਹਦੀ ਅੱਟੀ ਸੱਟੇ ਕਿ ਮੇਰੀ?
ਫਿਰ ਉਹਨਾਂ ਦਾ ਕਹਿਣਾ ਕਿ ਇਹ ਸਾਰੀਆਂ ਸਰਮਾਏਦਾਰ ਪਾਰਟੀਆਂ ਹੈਗੀਆਂ ਵਾ, ਪੁਲਿਸ ਨੂੰ।
ਤੇ ਸਰਮਾਏਦਾਰ ਹੁਣ ਮੈਂ ਤਾਂ ਚਲੋ ਜਿੱਦਾਂ ਦਾ ਹੈਗਾ ਹੀ ਆ, ਜਿਹੜੇ ਸਰਮਾਏਦਾਰ ਜੋ ਮਿੱਤਲ ਸਾਹਿਬ ਹੈ, ਤੁਹਾਨੂੰ ਜਾ ਕੇ ਖੋਹ ਲਵੇ ਉਹਨਾਂ ਤੋਂ।
ਜੀ।
ਇਹਨੂੰ ਬਲੈਂਕ ਚੈੱਕ ਦਿੰਦੇ, ਉਹ ਬਲੈਂਕ ਚੈੱਕ ਲੈਂਦਾ ਕਾਹਦੇ ਉਹਨਾਂ ਤੋਂ?
ਸੋ ਇਦਾਂ ਦੇ ਕਿਹੜੇ ਕਾਰਨ ਹੋਏ ਹੋਣੇ ਜੀ, ਇਹਨਾਂ ਬੀਤੇ ਦਿਨੀਂ ਦੁਬਾਰਾ ਫਿਰ ਚੀਜ਼ ਨੂੰ ਉਭਾਰਦੇ ਹੋਏ ਸੋਸ਼ਲ ਮੀਡੀਆ ਤੇ?
ਉਹ ਇਹਨੂੰ ਆਹ ਹੀ ਡਰ ਆ, ਇਹੀ ਡਰ ਆ ਵੀ ਹੁਣ ਚੱਕ ਹੋ ਜਾਣਾ, ਕਿਉਂਕਿ ਸਾਰਿਆਂ ਨੂੰ ਪਤਾ ਆ ਮਤਲਬ ਕਿੰਨਾ ਪਿੰਡ ਤੋਂ ਆਉਂਦਾ ਹੀ ਨਹੀਂ, ਲੁਕਿਆ। ਬਾਕੀ ਜਿਹੜੇ ਗੱਡੀਆਂ ਗੁੱਡੀਆਂ ਉਹ ਇਦਾਂ ਮੈਨੂੰ ਲੋੜ ਨਹੀਂ, ਮੈਂ ਤੋਂ ਕੀ ਲੈਣਾ ਨੰਗ ਤੋਂ।
ਸਰਪੰਚ ਸਾਹਿਬ, ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਬੀਤੇ ਦਿਨੀਂ ਸਿੱਧੇ ਤੁਹਾਡੇ ਤੇ ਇਲਜ਼ਾਮ ਲਗਾਏ ਹੈਗੇ ਆ ਕਿ ਮੇਰੀ ਜਾਨ ਨੂੰ ਖਤਰਾ ਹੈਗਾ, ਅਗਰ ਮੈਨੂੰ ਕੁਝ ਹੁੰਦਾ ਹੈ ਤਾਂ ਇਸ ਦੇ ਜ਼ਿੰਮੇਵਾਰ ਸਿੱਧੇ ਦੇ ਸਿੱਧੇ ਤੁਸੀਂ ਹੋਵੋਗੇ।
ਉਹ ਇਦਾਂ ਦਾ ਪੰਜ ਸੱਤ ਵਾਰ ਅੱਗੇ ਵੀ ਕਰ ਚੁੱਕਾ ਏ। ਇੱਕ ਦਿਨ ਇੱਥੇ ਇਹ ਹੋਇਆ ਸੀਗਾ, ਇੱਥੇ ਭੁੱਲਰ ਸਾਹਿਬ ਦੇ ਐਸਐਚਓ ਸੀਗੇ, ਇਹਨੇ ਪਲੈਨਿੰਗ ਬਣਾਈ ਪੂਰੀ ਉੱਥੇ ਦੀ, ਨਾਲ ਫਿੱਟ ਕੀਤੀ, ਕੁੜੀ ਪਿੰਡ ਦੀ ਫਸਾਤੀ ਬਾਅਦ ਚ, ਜਦੋਂ ਮੁੰਡੇ ਫੜ ਹੋ ਗਏ ਨਾ, ਤੇ ਪਿੰਡ ਦੀ ਕੁੜੀ ਦਾ ਨਾਤਾ, ਉਹ ਪਿੰਡ ਦੀ ਕੁੜੀ ਵਿਚਾਰੀ ਕਦੇ ਸਾਲ ਦੇ ਲਾਗੇ ਹੋ ਚੱਲਿਆ, ਉਹ ਵਿਚਾਰੀ ਦੌੜੀ ਫਿਰਦੀ ਬਾਹਰ ਆ, ਇੰਨਾ ਕੁ ਨਿਆਣਾ ਉਹਦਾ।
ਜੀ।
ਇਹ ਇਦਾਂ ਦਾ। ਅੱਛਾ, ਆਪ ਕੈਮਰੇ 'ਚ ਰਿਹਾ, ਆਪ ਕੈਮਰੇ 'ਚ ਰਿਹਾ ਵੀ ਇਹ ਤੇ ਸ਼ੱਕ ਨਾ ਹੋਵੇ। ਉਹਦੇ ਬੱਬੇ ਦੇ ਧਰਮਪਾਲ ਦਾ ਇਹਨੇ ਆਈਫੋਨ ਖੋਹਿਆ, ਕੈਸ਼ ਪੈਸੇ ਲਏ, ਉਹ ਵਿਚਾਰਾ ਡਰੂ ਬੰਦਾ ਨਹੀਂ ਕੁਝ ਕਰ ਸਕਿਆ। ਸਾਡਾ ਕੋਈ ਨਾ ਫੋਨ ਦੱਸੀਏ ਫੇਰ, ਜਾਂ ਸਾਤੋਂ ਕੈਸ਼ ਕੱਢ ਕੇ ਟੱਕਰਦੇ ਰਹੇ ਨਾ ਗੱਡੀ ਤੋਂ ਲੰਘਦਾ ਤੇ ਦੱਸਾਂਗੇ ਫੇਰ ਕਿੱਦਾਂ ਮਿਲੀ ਜਾ।
ਜੀ।
ਉਹ ਵਿਚਾਰਾ ਇਕੱਲਾ ਬੰਦਾ ਹੈ, ਕਮਜ਼ੋਰ ਬੰਦਾ, ਸਿਆਣਾ ਬੰਦਾ ਨਹੀਂ ਤੋਂ ਇਹ ਤਾਂ ਕੰਮ ਕਰਦਾ ਫਿਰਦਾ।
ਸੋ
ਡਾਕੇ ਇਹਨੇ ਵੀ ਛੱਡਿਆ। ਉਹ ਪਿੰਡ ਨਿੱਕੇ ਨਿੱਕੇ ਮੁੰਡੇ ਸਾਡੇ ਐਸੀਆਂ ਦੇ ਚਿੱਟੇ ਤੇ ਲਾਇਓ ਆ, ਚਾਰ ਪੰਜ ਮੁੰਡੇ ਮਿੰਟ ਦੇ ਮਾਰ ਚੁੱਕਾ। ਇਹ ਵਿੱਚ ਉਹ ਤਾਂ ਕਹਿੰਦਾ ਮੇਰੇ ਨਾਲ ਬੰਦੇ ਮਰੇ, ਤੂੰ ਸ਼ਰਾਬ ਪਿਲਾ ਕੇ ਫਲਾਨਾ ਮਾਰ। ਸ਼ਰਾਬ ਨਾਲ ਕੋਈ ਬੰਦਾ ਮਾਰਦਾ ਹੁੰਦਾ ਕੋਈ ਇਹਨੂੰ?
ਜੀ।
ਗੱਲਾਂ ਤਾਂ ਮੇਰਾ ਚਲੋ ਮੇਰੀ ਆਤਮਾ ਪੀਣਾ ਹੈ, ਮਤਲਬ ਲੋਕਾਂ ਨੂੰ ਸ਼ਰਾਬ ਪਿਲਾ ਕੇ ਮਾਰਦਾ, ਤੂੰ ਤਾਂ ਚਿੱਟਾ ਪਿਲਾ ਕੇ ਮਾਰਦਾ ਲੋਕਾਂ ਨੂੰ। ਤੂੰ ਦੋ ਤਿੰਨ ਤਾਂ ਇੱਥੇ ਪਿੰਡ ਦੇ ਮੇਰੇ ਹੁੰਦੇ ਤਿੰਨ ਤਾਂ ਮਰ ਚੁੱਕੇ, ਤਿੰਨ ਤਾਂ ਮੇਰੇ ਜਦ ਦਾ ਮੈਂ ਸਰਪੰਚ ਬਣਿਆ ਮਰ ਚੁੱਕੇ ਆ।
ਜੀ।
ਔਰ ਜੇ ਐਤਕੀ ਹੁਣ ਜਿੱਦਾਂ ਦਾ ਚੱਲ ਰਿਹਾ ਨਾ ਸਿਸਟਮ, ਹੁਣ ਜਿੱਦਾਂ ਅੜਕੇ ਆ ਗਿਆ, ਮੈਂ ਹੁਣ ਅੱਜ ਚੈਲੰਜ ਕਰ ਰਿਹਾ, ਹੁਣ ਜਾਂ ਇਹ ਆ ਉਦਾਂ ਮੇਰੀ ਤਾਂ ਦੁਸ਼ਮਣੀ ਨਹੀਂ ਐਸ ਚਿੱਟਾ ਬੰਦ ਕਰਨ ਚ, ਚਿੱਟਾ ਬੰਦ ਕਰਨ ਚ, ਜਾਂ ਹੁਣ ਇਹ ਆ ਤੇ ਜਾਂ ਫਿਰ ਮੈਂ ਆ, ਦੇਖਾਂਗੇ।
ਸੋ ਇਹਨਾਂ ਚੀਜ਼ਾਂ ਲੈ ਕੇ, ਚਿੱਟੇ ਲੈ ਕੇ ਵਗੈਰਾ ਵਗੈਰਾ, ਤੁਸੀਂ ਕੋਈ ਪ੍ਰਸ਼ਾਸਨ ਵੱਲੋਂ ਕੋਈ ਦਰਖਾਸਤ ਵਗੈਰਾ ਵੀ ਦਿੱਤੀਆਂ ਹੋਈਆਂ?
ਕੋਈ ਨਹੀਂ ਦਿੱਤੀ ਮੈਂ ਅਜੇ ਤੱਕ। ਮੈਂ ਇਹਨਾਂ ਕੰਮਾਂ 'ਚ ਪੈਣਾ ਨਹੀਂ ਚਾਹੁੰਦਾ, ਗੰਦਗੀ ਮੈਂ ਛੇੜਨਾ ਨਹੀਂ ਚਾਹੁੰਦਾ।
ਜੀ।
ਜਦੋਂ ਮੈਂ ਜਦੋਂ ਮਰਜ਼ੀ ਚੁਕਾ ਸਕਦਾ ਸੀ, ਉਹ ਤਾਂ ਕਾਨੂੰਨ ਆਪ ਚੱਕ ਰਿਹਾ, ਉਹ ਤਾਂ ਸਰਪੰਚ ਨੂੰ ਫੋਨ ਕਰਦੇ ਪੁਲਿਸ, ਮੈਂ ਚੁਕਾ ਸਕਦਾ ਸੀ, ਲੇਕਿਨ ਹੁਣ ਦਊਂਗਾ।
ਜੀ।
ਹੁਣ ਇਹਨੇ ਮੈਨੂੰ ਚੈਲੰਜ ਕੀਤਾ ਨਾ ਝੂਠ ਸੱਚ ਬੋਲ ਕੇ, ਸਾਰਾ ਹੀ ਝੂਠ, ਹੁਣ ਮੈਂ ਕਰੂੰਗਾ।
ਸੋ ਸਰ, ਇਹਨਾਂ ਸਾਰੇ ਇਲਜ਼ਾਮਾਂ ਲੈ ਕੇ ਤੁਸੀਂ ਆਖਰੀ ਵਿੱਚ ਕੋਈ ਹੋਰ ਆਪਣਾ ਸਪਸ਼ਟੀਕਰਨ ਦੇਣਾ?
ਹਾਂ, ਇੱਕ ਜ਼ਮੀਨ ਦਾ ਲਾਈ ਫਿਰਦਾ, ਕਹਿੰਦਾ ਜ਼ਮੀਨ ਉਹ ਜਿਹੜੀ ਲਵਲੀ ਦਾ ਤਬਾਦਲਾ ਹੋਇਆ ਉਹ ਮੈਂ ਕਰਾਇਆ, ਫਲਾਨਾ ਕਰਾਇਆ, ਆਪਣੇ ਪੇਪਰ ਦਿੱਤੇ ਆਪਣੇ ਉੱਥੇ ਮੈਂ ਪਾਰਲੀਮੈਂਟ। ਪਹਿਲੀ ਗੱਲ ਤਾਂ ਉਹ ਪਾਰਲੀਮੈਂਟ 'ਚ ਬੋਲਣ ਦੇ ਉਹ ਤਾਂ ਐਮਪੀ ਨਹੀਂ ਸੀਗੇ, ਖਹਿਰਾ ਸਾਹਿਬ ਐਮਪੀ ਨਹੀਂ ਹੈਗੇ, ਉਹ ਤਾਂ ਐਮਐਲਏ ਵਿਧਾਨ ਸਭਾ 'ਚ ਬੋਲੇ ਸੀ।
ਜੀ।
ਉੱਥੇ ਉਹਨੇ ਨਾਂ ਲਿਆ ਸੀ ਰਾਮ ਲੁਭਾਇਆ, ਨਾਨਕ ਨਗਰੀ ਦਾ ਮੌਜੂਦਾ ਸਰਪੰਚ, ਉਹਨੇ ਪੇਪਰ ਦਿੱਤੇ ਸੀ। ਇਹ ਦਿਖਾ ਦੇ ਕਿੱਥੇ ਪੇਪਰ ਤੇ ਸੀ, ਇਹ ਫੋਨ ਦਿਖਾ ਦੇ, ਇਹ ਕੋਈ ਹੈਗਾ ਜਿਹੜਾ ਐਵੇਂ ਜੱਕੜ ਵੱਢੀ ਜਾਣੇ ਪੀ ਕੇ, ਦਾੜੀ ਦੇ ਹੱਥ ਫੇਰੀ ਜਾਣਾ, ਕਕਾਰ ਲਾਤੇ। ਉਹ ਕਕਾਰ ਤਮਾਕੂ ਤੂੰ ਖਾਂਦਾ ਰਿਹਾ, ਕਕਾਰ ਤੂੰ ਕਿੱਥੋਂ ਪਾਇਆ ਸੀ? ਚਿੱਟਾ ਤੂੰ ਪੀਣਾ, ਤੂੰ ਕਕਾਰ ਪਾਏ ਸੀ। ਉਧਰ ਤੈਨੂੰ ਵੱਢਿਆ ਤਾਂ ਉਧਰ ਹੈਗਾ, ਤੇਰੀ ਜਿਹੜੀ ਸਹੇਲੀ ਆ, ਉਹਨਾਂ ਦਾ ਲੈਣ ਦੇਣ ਸੀ ਕਿਸੇ ਨਾਲ, ਉਧਰ ਤੈਨੂੰ ਵੱਢਿਆ ਉੱਥੇ ਜਲੰਧਰ ਦਾ ਹਸਪਤਾਲ ਦਾਖਲ ਹੋਇਆ। ਸਾਨੂੰ ਪਤਾ ਨਹੀਂ ਗੱਲਾਂ ਦਾ, ਤੂੰ ਸਾਡੇ ਨਾਲ ਆਨਾ। ਸੱਚ ਹਾਂ, ਜਿੱਦੋਂ ਧਰਮਪਾਲ ਦੇ ਉਹ ਬੱਚੇ ਕਰ ਰਹਿ ਗਈ ਉੱਥੇ, ਮੈਂ ਪੁਲਿਸ ਦੇ ਨਾਲ ਭੁੱਲਰ ਸਾਹਿਬ ਨੂੰ ਜਦੋਂ ਮਰਜ਼ੀ ਆਪਾਂ ਉਸ ਅਸੀਂ ਕੈਮਰੇ ਲੋਕਾਂ ਚੈੱਕ ਕਰ ਰਹੇ ਹਾਂ, ਸੇਵੇ ਦੇ ਘਰ ਕੀਤਾ ਹੋਰ ਕੈਮਰੇ ਚੈੱਕ ਕਰ ਰਹੇ ਹਾਂ। ਇਹਨੂੰ ਬੰਦੇ ਪੈ ਗਏ ਜਾਂ ਇਹਨੂੰ ਸੱਦ ਲਏ ਉੱਥੇ, ਇਹ ਆਪ ਦੌੜ ਗਿਆ। ਆਹ ਜਿਹੜਾ ਅਸ਼ਨੀ ਆ, ਉਹਨੂੰ ਤਕਰੀਬਨ ਮਰਨ ਜੋਗਾ ਕਰਤਾ ਵੱਢ ਵੱਢ ਕੇ। ਹਸਪਤਾਲ ਚੱਲ ਗਏ, ਹਸਪਤਾਲ ਜਾ ਕੇ ਨਾਲ ਖਾਤਾ ਮੇਰਾ ਜਦੋਂ ਉਹਨੂੰ ਪੁੱਛਿਆ ਕਿੰਨੇ, ਉਹ ਕਹੀ ਜਾ ਵੀ 17 ਬੰਦੇ ਨੋਵਾ ਚੋਂ ਨਿਕਲੇ, 17 ਬੰਦੇ ਨੋਵਾ ਚੋਂ ਨਿਕਲੇ, ਬਰਗਰ ਕਿੰਗ ਕੋਲੋਂ ਕੁੱਟਿਆ ਇਹਨਾਂ ਨੂੰ ਇੱਥੇ ਆ ਆਪਣੇ ਪਿੰਡ।
ਜੀ।
ਗੱਲਾਂ ਕੋਈ ਮਿਲੀਆਂ ਨਹੀਂ, ਪੁਲਿਸ ਵਾਲਾ ਵੀ ਸਿੱਧਾ ਗਿਆ। ਉਹ ਇਹ ਬੰਦਾ ਜਿਹੜਾ ਸਰਪੰਚ ਆ, ਸਾਡੇ ਨਾਲ ਕੈਮਰੇ ਚੈੱਕ ਕਰ ਰਿਹਾ, ਇਹ ਕਦੋਂ ਕਟਾਤੇ? ਫਿਰ ਆਰਾਮ ਨਾਲ ਮੂੰਹ ਦੀ ਝੱਗ ਬਹਿ ਗਏ। ਇਹ ਤਾਂ ਦੇਖੋ ਲੋਕਾਂ ਦਾ ਪੈਸਾ ਦੇਣਾ ਖਾਦਾ ਆ, ਉਹ ਜਦੋਂ ਵੀ ਕਿਤੇ ਚੱਕਣਾ ਉਹਨੂੰ ਵੱਢਣਾ, ਸਿੱਧੀ ਗੱਲ ਹੈ। ਰਾਣੀਪੁਰ ਪਿੰਡ ਆ, ਮੈਨੂੰ ਉੱਥੋਂ ਕਿਸੇ ਬੰਦੇ ਦੱਸਿਆ ਕਿ ਸਾਡੇ ਪਿੰਡ ਵੜ ਕੇ ਦਿਖਾ ਦੇ, ਦੱਸੀ ਗਈ ਸੀ।
ਜੀ।
ਸ਼ਹਿਰਾਂ ਦੇ ਲੋਕਾਂ ਨੇ ਪੈਸੇ ਮਾਰੇ ਹੋ ਗੱਲਾਂ ਦਾ। ਹਾਂ, 1.5 ਕਰੋੜ ਰੁਪਈਆ ਇਹਨੂੰ ਅਸੀਂ ਆਉਂਦਾ NRI ਦਿਨ ਭੇਜਦੇ ਇਹਨੂੰ ਇਹਦੇ ਰਿਸ਼ਤੇਦਾਰ 1.5 ਕਰੋੜ ਕਦੇ 30 40 ਲੱਖ ਤੂੰ ਟੈਕਸ ਦਿੰਦਾ ਹੋਣਾ ਨਾ, ਭਰਦਾ ITR ਭਰਦਾ ਤੂੰ, 1.5 ਕਰੋੜ ਰੁਪਈਆ ਤੈਨੂੰ ਉੱਥੋਂ ਆਉਂਦਾ। ਕਿਤੇ ਛੱਤੇ ਪਾਲਾ ਕਮਰੇ ਤੇ ਕਰਦੀ ਪਏ 1.5 ਕਰੋੜ ਦਾ। ਹਾਂ, ਇੱਕ ਉਹ ਕੋਠੀ ਕੁਲਦੀਪ ਦੀ ਝੂਠਾ ਬਿਆਨਾ ਕਰਕੇ ਉਹ ਪਹਿਲਾਂ ਉਹਨੂੰ ਖਾਂਦਾ ਰਿਹਾ, ਉਹ ਜਦ ਚੱਲ ਗਿਆ ਕਿਤੇ ਉਹ ਮਰ ਗਿਆ। ਇਹਨੇ ਉਹ ਜਦੋਂ ਆਇਆ ਸੀ ਲਾਸਟ ਟਾਈਮ, ਇਹਨੂੰ ਭੁਲੇਖਾ ਪੈ ਗਿਆ ਇੱਕ ਦਿਨ ਦਾ, ਇਹਨੇ ਇੱਕ ਦਿਨ ਪਹਿਲਾਂ ਦਾ ਬਿਆਨਾ ਕਰ ਲਿਆ ਉਹਨੇ ਝੂਠਾ ਝੂਠਾ ਇੱਕ ਦਿਨ। ਜਦੋਂ ਮੈਂ ਕਢਾਈ ਡਿਟੇਲ, ਮੇਰੇ ਕੋਲ ਉਹਦੀ ਅਟਾਰਨੀ ਸੀ, ਹੁਣ ਵੀ ਹੈਗੀ ਆ ਉਹਦੀ, ਮੈਂ ਅਟਾਰਨੀ ਸੀ ਕਢਾਈ, ਤੇ ਜਦੋਂ ਦੇਖੇ ਡਿਟੇਲ ਉਹ ਕਢਾਈ ਸਾਰੀ ਟਿਕਟ, ਉਹ ਵਿਚਾਰਾ ਬੈਂਕਾਕ ਉਸ ਟਾਈਮ ਤੇ ਸੀਗਾ ਜੀ। ਤੇ ਉਹ ਦੂਏ ਦਿਨ ਇੱਥੇ ਦਿੱਲੀ ਉਤਰਦਾ, ਇਹ ਇੱਕ ਦਿਨ ਪਹਿਲੇ ਬਿਆਨਾ ਉਹਦਾ ਸਾਈਨ ਕਰਾ ਲਿਆ ਉਹ 3 ਤਰੀਕਾਂ ਨੇ ਪਈਆਂ, ਹਾਰ ਗਿਆ।
ਜੀ।
ਇਦਾਂ ਦਾ ਤੇ ਕੰਮ ਕਰਦਾ ਫਿਰਦਾ ਇਹ ਹੁਣ। ਹਾਂ, ਐਕਸੈਸ ਬੈਂਕ ਚੋਂ ਉਹਨੇ ਪੈਸੇ ਚੱਕੇ, ਉਹ ਚੈੱਕ ਉਹਦੇ ਝੂਠੇ ਸਾਈਨ ਕਰਾ ਕੇ। ਉਹ ਹੁਣ ਮੇਰੇ ਕੋਲ ਆਨਲਾਈਨ ਦੀ, ਹੁਣ ਮੈਂ ਦੱਸੂਗਾ ਇਹਨੂੰ ਐਕਸੈਸ ਬੈਂਕ ਫਗਵਾੜੇ ਨੂੰ ਚੱਕੇ ਪੈਸੇ।
ਜੀ।
ਇਹਨੂੰ ਮੈਂ ਚੈਲੰਜ ਕਰਦਾ, ਭੱਜ ਲਾ। ਮੈਂ ਚੁੱਪ ਕਰਕੇ ਬੈਠਾ ਸੀ, ਤੈਨੂੰ 6 ਮਹੀਨੇ ਹੋ ਗਏ ਜਿੱਤੇ ਨੂੰ, ਤੈਨੂੰ ਤਾਂ ਇਹ ਵੀ ਨਹੀਂ ਪਤਾ ਮੈਂ ਕਿੰਨੀਆਂ ਵੋਟਾਂ ਜਿੱਤਾਂ। ਤੂੰ ਕਹੇਗਾ ਸੱਠਾਂ ਨਾ ਕਿੰਨਾ, ਉਹ ਕਹਿਣ ਲੈ 112 ਜਿੱਤਿਆ ਸੀ। ਮੈਂ ਕਹਿੰਦਾ ਹਾਂ ਉਹ ਆਪਸ ਵਿੱਚ ਕ੍ਰੈਸ਼ ਕਰ ਗਿਆ ਪਾਰਟੀ, ਤੂੰ ਵੀ ਕਰ ਲੈਂਦਾ ਕ੍ਰੈਸ਼। ਮੈਂ ਦੂਸਰੀ ਗੱਲ ਮੈਂ ਇੱਕ ਹੋਰ ਦੱਸਾਂ, ਜਿਹੜੇ ਬੰਦੇ ਜਿੱਤੇ ਜਾ ਰਹੇ ਆ ਉਹਨਾਂ ਨੂੰ ਮੇਰੇ ਕੋਲ ਹੈ ਹੀ ਨਹੀਂ, ਉਹ ਤਾਂ ਮੈਨੂੰ ਬੁਲਾਉਂਦੇ, ਉਹਨਾਂ ਦੇ ਮਿਲਦੇ ਕਰਦੇ ਆ, ਵਿਆਹ ਸ਼ਾਦੀ ਇਕੱਠੇ ਹੁੰਦੇ ਸਾਰੇ। ਇਹਨੂੰ ਪਤਾ ਨਹੀਂ ਕਾਹਦੀ ਤਕਲੀਫ ਆ। ਤੂੰ ਗਾਂਹ ਖੜ ਲੈ, ਤੂੰ ਖੜ ਲੈ, ਦੇਖ ਲੈ, ਤੈਨੂੰ ਵੀ ਇੱਦਾਂ ਹਰਾਊਂਗਾ ਅੱਜ ਜਦੋਂ ਮਰਜ਼ੀ।
ਸੋ ਤੁਹਾਨੂੰ ਚਹੇੜੂ ਪਿੰਡ ਵਾਸੀਆਂ ਨੇ ਦੁਬਾਰਾ ਸਰਪੰਚ ਚੁਣਿਆ ਹੈਗਾ ਵਾ?
ਹਾਂਜੀ, ਬਿਲਕੁਲ ਚੁਣਿਆ, ਵੋਟਾਂ ਪਾ ਕੇ ਚੁਣਿਆ।
ਜੀ। ਸੋ ਉਹਨਾਂ ਦਾ ਕੀ ਚੀਜ਼ ਪ੍ਰਤੀਕਰਮ ਹੈਗਾ ਨਾ ਸਾਰੀਆਂ ਚੀਜ਼ਾਂ ਨੂੰ ਲੈ ਕੇ?
ਆ ਦੇਖ ਲੈ, ਚਹੇੜੂ ਵਾਲੇ ਬੈਠਾ, ਮੇੜੂ ਆਪਣੇ ਨਾਨਕ ਨਗਰ ਸਰਪੰਚ ਬੈਠਾ ਆ, ਤਾਂ ਦੇਖ ਲਓ। ਆ ਤਾਂ ਮੈਂ ਝੂਠ ਨੋਟਿਸ ਦਿਆ, ਮੈਂ ਤਾਂ ਸਾਰਾ ਪਿੰਡ ਇਕੱਠਾ ਕਰੂੰਗਾ। ਮੈਨੂੰ ਜਿਹਨੇ 354 ਵੋਟਾਂ ਪਾਈਆਂ, ਉਹਨਾਂ ਵਿੱਚੋਂ 300 ਬਾਕੀ ਨਿਆਣੇ ਦੇ ਵੋਟਾਂ ਪਾਉਂਦੇ, ਸਾਰੇ ਸਿਆਣੇ ਹੀ ਪਾਉਂਦੇ ਨਾ। ਚੱਲ 50 ਨਾ ਆਉਣਗੇ, 300 ਤਾਂ ਆਊਗਾ ਨਾ ਮੇਰੇ ਨਾਲ। ਤੇ ਕਰਦਾ ਕੀ ਫਿਰਦਾ ਇਹ? ਅਕਾਊਂਟ ਸਹੀ ਕਰ ਲਾ ਬੈਠ ਕੇ, ਦਿਮਾਗ ਨੂੰ ਸਹੀ ਕਰ ਲਾ, ਕੋਈ ਬੰਦੇ ਵਾਲੇ ਕੰਮ ਕਰ ਲਾ ਕੋਈ।
ਸਰਪੰਚ ਸਾਹਿਬ, ਆਖਰ ਵਿੱਚ ਤੁਸੀਂ ਇਹਨਾਂ ਚੀਜ਼ਾਂ ਲੈ ਕੇ ਕੋਈ ਜ਼ਮੀਨੀ ਰੌਲੇ ਲੈ ਕੇ ਆਪਣਾ ਕੋਈ ਦਸਤਾਵੇਜ਼ ਜਾਂ ਕੋਈ ਪੇਸ਼ ਨਹੀਂ ਕਰਨਾ ਚਾਹੁੰਦੇ?
ਮੈਂ ਤਾਂ ਇਹ ਕਹਿ ਰਿਹਾ ਵੀ ਇਹ ਦਿਖਾ ਲੈ ਜ਼ਮੀਨ ਕਿੱਥੇ ਆ। ਬਾਕੀ ਜਿਹੜਾ ਇੱਕ ਵਟਾਂਦਰਾ ਨਾ, ਇਹ ਗੱਲ ਵਟਾਂਦਰੇ ਸੀ, ਉਹ 2008 'ਚ ਸ਼ੁਰੂ ਹੋਇਆ ਸੀ, ਮੈਂ 2010 ਚ ਆਇਆ, ਮੈਂ ਸਰਪੰਚ ਬਣਿਆ ਜਾ ਕੇ 18 ਚ, 19 ਚ ਮੇ ਵੀ, ਠੀਕ ਆ।
ਜੀ
ਉਹ 16 ਚ ਉਹ ਇੰਤਕਾਲ ਵਗੈਰਾ ਚੜ੍ਹ ਚੁੱਕੇ ਸੀ ਸਾਰਾ ਕੁਝ। ਉਹ ਇਹਨੂੰ ਕਹਿ ਕੋਈ ਸ਼ਰਮ ਕਰਨ ਜਾਂ ਤੇ ਅਸੀਂ ਤੈਨੂੰ ਪਤਾ ਹੀ ਨਹੀਂ ਕਿਉਂ ਬਕਵਾਸ ਕਰਦਾ ਰਹਿੰਦਾ, ਹੈਨਾ? ਹਾਂ, ਡੈਫਾਮੇਸ਼ਨ ਚ ਪਿੱਛੇ ਤੋਂ ਪਹਿਲਾਂ ਕੇਸ ਬਾਰੇ ਪਹਿਲਾਂ ਬਕਵਾਸ ਕੀਤੀ ਸੀ, ਇਹ ਮਿੰਨਤਾਂ ਕੀਤੀਆਂ, ਨੱਕ ਰਗੜਿਆ ਤੇ ਅੱਜ ਤਿੰਨ ਤਿੰਨ ਤਰੀਕਾਂ ਪਈਆਂ। ਮੈਨੂੰ ਜੱਜ ਨੇ ਕਿਹਾ ਵੀ ਅਕਸਰ ਤੇਰਾ ਭਤੀਜਾ ਛੱਡ, ਮਾਫ ਕਰ ਦੇ। ਜਦੋਂ ਮਾਫ ਕਰ ਦੇ, ਉਦੋਂ ਮੈਨੂੰ ਫੋਨ ਕੀਤਾ, ਮੈਨੂੰ ਪੈਸੇ ਦੇ, ਮੈਂ ਪੀਣੀ ਆ ਸ਼ਰਾਬ, ਮੈਂ ਆਪਾਂ ਤਾਂ ਆਪਣੀ ਜੈਕ ਹੋ ਗਿਆ। ਮੈਂ ਕਿਹਾ ਜਾ ਭਰਾਵਾ ਕੰਮ ਕਰ, ਮੈਂ ਨੀ ਤੈਨੂੰ ਇੱਕ ਹੋਣ ਦੀ ਲੋੜ। ਜਦੋਂ ਮੇਰੇ ਮੂੰਹ ਤੋਂ ਗਲਤ ਕਰਿਆ।
ਜੀ। ਸੋ ਜਿਹੜੀ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੋਈ ਸੀ, ਉਸਨੇ ਕਿਹਾ ਕਿ ਅਗਰ ਮੈਨੂੰ ਕੁਛ ਹੁੰਦਾ ਤੁਸੀਂ ਜ਼ਿੰਮੇਵਾਰ ਹੋਵੋਗੇ। ਇੱਦਾਂ ਦੇ ਕਿਹੜੇ ਕਾਰਨ ਹੋ ਸਕਦੇ ਕਿ ਇਸ?
ਸਾਨੂੰ ਕੀ ਲੋੜ ਆ, ਅਸੀਂ ਇਹ ਤੋਂ ਕੀ ਲੈਣਾ?
ਜੀ।
ਜਾਂ ਤਾਂ ਇਹਦੇ ਕੋਲ ਮੈਨੂੰ ਇਹਨੂੰ ਕਦੇ ਕੁਛ ਕਰਕੇ ਖਤਮ ਕਰਕੇ ਮਰਵਾ ਕੇ ਜਾਂ ਕਰਾ ਕੇ, ਮੈਂ ਪਹਿਲੀ ਗੱਲ ਤਾਂ ਇਦਾਂ ਦਾ ਕੰਮ ਕਰਦਾ ਨਹੀਂ, ਨਾ ਮੈਨੂੰ ਲੋੜ ਆ, ਠੀਕ ਹੈ। ਮੇਰੀ ਵੈਲ ਸੈਟਲਡ ਫੈਮਿਲੀ ਆ, ਬੱਚੇ ਆ, ਮੈਨੂੰ ਕੋਈ ਲੋੜ। ਮੈਨੂੰ ਸਰਪੰਚ ਨੂੰ ਦੁਬਾਰਾ ਚੁਣਿਆ, ਮੈਂ ਆਪਣੇ ਘਰ ਵਧੀਆ ਰੋਟੀ ਖਾਂਦਾ, ਮੈਨੂੰ ਪਿੰਡ ਨੇ ਚੁਣਿਆ, ਮੈਂ ਪਿੰਡ ਦੇ ਨਾਲ ਜੋ ਕਰੂੰ ਕਰੂੰ, ਮੈਨੂੰ ਕੀ ਲੋੜ ਹੈ? ਇਹਨੂੰ ਆਪਣਾ ਡਰ, ਇਹਨੂੰ ਮਾਰਨਗੇ ਜਦੋਂ ਮਾਰੂਗਾ ਤਾਂ ਮੈਂ ਕਹਿੰਦਾ ਇਹਨੂੰ ਮਾਰੂਗਾ ਜਿਹਨਾਂ ਦੇ ਲੋਕਾਂ ਦੇ ਚਿੱਟੇ ਚੁੱਟੇ ਦੇ ਪੈਸੇ ਲੈਣ ਦੇਣੇ ਆ, ਉਹ ਕਈ ਵਾਰ ਇਹਨੂੰ ਵੱਢ ਚੁੱਕੇ
ਤੁਸੀਂ ਸਰ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੀਆਂ ਇਹ ਚੀਜ਼ਾਂ ਕਿ ਤੁਹਾਡੇ ਤੇ ਆਰੋਪ ਜਿਹੜੇ ਲਗਾਏ ਜਾ ਰਹੇ?
ਮੈਂ ਲੈ ਆਂਦੀਆਂ ਨੇ, ਮੈਂ ਲੈ ਆਂਦੀਆਂ ਨੇ, ਮੈਂ ਲੈ ਆਂਦੀਆਂ ਹੁਣ, ਅੱਜ ਲੈ ਆਂਦੀਆਂ, ਅੱਜ ਲੈ ਆਂਦੀਆਂ।
ਜੀ।
ਕੱਲ ਮੈਂ ਪ੍ਰਸ਼ਾਸਨ ਨਾਲ ਹੀ ਵੱਡੇ ਅਫਸਰ ਨੂੰ ਬਹਿਣਾ, ਸਭ ਕੁਝ ਦੱਸਾਂਗਾ ਉਹਨਾਂ ਨੂੰ।
ਇਸ ਬਾਬਤ ਤੁਸੀਂ ਕੁਛ ਹੋਰ ਕਹਿਣਾ ਚਾਹੁੰਦੇ?
ਨਹੀਂ ਬਸ ਬਥੇਰਾ ਇੰਨਾ, ਇੰਨੀ ਬਥੇਰੀ ਕੁੱਤੇ ਖਾਣੀ, ਹੁਣ ਹੋਰ ਕੀ ਕਰਨਾ, ਇੰਨੇ ਬਹੁਤ।
ਗੱਲਬਾਤ ਕਰੀ, ਧੰਨਵਾਦ
ਹੁਣ ਫੇਰ ਦੁਬਾਰਾ ਬੋਲੂਗਾ ਤਾਂ ਫੇਰ ਦੁਬਾਰਾ ਜਵਾਬ ਦੇ ਦਿਆਂਗੇ। ਬਾਕੀ ਜਿਹੜਾ ਇਹਨੂੰ ਲਾਈਵ ਹੋਇਆ ਨਾ, ਉਹ ਵੀ ਮੈਂ ਅੱਜ ਜਾਂ ਕੱਲ੍ਹ ਮੈਂ ਵੀ ਲਾਈਵ ਹੋ ਕੇ ਦੱਸੂਗਾ। ਇਹਦੇ ਵਿੱਚ ਮੈਂ ਬੜਾ ਲੰਮਾ ਨਹੀਂ ਕਰ ਸਕਦਾ, ਕੋਈ ਚੜ੍ਹਨਾ ਚੁੜਨਾ ਨਹੀਂ ਫੇਸਬੁੱਕ ਤੇ, ਇਸ ਕਰਕੇ ਗੱਲਾਂ ਮੇਰੇ ਕੋਲ ਬਹੁਤ ਜ਼ਿਆਦਾ ਹੈ ਜਿਹੜੀਆਂ ਡੀਐਨਏ ਵਿੱਚ ਦੁਬਾਰਾ ਗੱਲ ਕਰਦਾ।
ਜੀ।
ਇਹ ਡੀਐਨਏ ਨਾ ਪੇ ਹੁੰਦਾ ਨਾ, ਉਹਨੂੰ ਪੁੱਤ ਫੜਾਉਂਦੇ ਨਹੀਂ ਹੁੰਦੇ। ਉਹ ਵੀ ਇੰਗਲੈਂਡ ਤੋਂ ਆਏ, ਉਹਨੂੰ ਇਮੀਗ੍ਰੇਸ਼ਨ ਸੱਦ ਕੇ ਵੀ ਇਹਦਾ ਕੇਸ ਚੱਲਦਾ, ਇਹਨੂੰ ਅੰਦਰ ਕਰਾਈਏ। ਉਹ ਪੁੱਤ ਨਹੀਂ ਕਰਾਉਂਦੇ ਹੁੰਦੇ। ਉਹ ਆ ਉੱਦਾਂ ਨਾ ਬੋਲਣਗੇ, ਪੇ ਨਾਲ ਗੱਲ ਹੋਊ ਤਾਂ ਆਹ ਕੰਮ ਨਹੀਂ ਕਰਦੇ। ਆਹ ਸੀ ਮੇਰਾ ਡੀਐਨਏ ਕਹਿਣ ਦਾ ਮਤਲਬ। ਹੋਰ ਜਿਹੜਾ ਬੁੜੀਆਂ ਬੜੀਆਂ ਵਾਲੇ ਪਾਸੇ ਜਾਂਦਾ ਨਾ, ਮੇਰੀ ਫੈਮਿਲੀ ਵਾਲ ਨੂੰ ਇਦਾਂ ਉਦਾਂ ਇਦਾਂ, ਉਹ ਸਾਰੇ ਪਿੰਡ ਨੂੰ ਪਤਾ ਮੇਰੀ ਫੈਮਿਲੀ ਕੌਣ ਹੈ। ਮੇਰੀ ਵਾਈਫ ਹੁਣ ਰੀਸੈਂਟਲੀ ਹੋ ਗਈ ਹੈ, 2-4 ਮਹੀਨੇ 'ਚ ਆਉਂਦੀ ਰਹਿੰਦੀ ਹੈ, ਸਾਰੀ ਦੁਨੀਆ ਨੂੰ ਪਤਾ। ਮੇਰੇ ਪਹਿਲੀ ਵਾਈਫ ਦੇ ਬੱਚੇ, ਮੇਰੇ ਹੋਣ ਵਾਲੇ ਬੱਚੇ ਇਕੱਠੇ ਆ, ਕੋਈ ਚੱਕਰ ਨਹੀਂ ਇੱਦਾਂ ਦਾ। ਉਹ ਇਹਨੂੰ ਵਹਿਮ ਹੋਊਗਾ। ਇਹਦੇ ਜਿਹੜੇ ਬੱਚੇ, ਇਹਦੇ ਪੇ ਦੇ ਜਿਹੜੇ ਚਾਰ ਬੱਚੇ ਆ, ਉਹ ਮੇਰੇ ਵੀ ਬੱਚੇ ਆ, ਅਸੀਂ ਮਿਲਦੇ ਗਿਲਦੇ ਆ। ਔਰ ਇਹਦਾ ਜਿਹੜਾ ਪੇ ਆ, ਮੇਰੀ ਗੈਰ ਹਾਜ਼ਰੀ 'ਚ ਮੇਰੇ ਬੱਚਿਆਂ ਨੂੰ ਮਿਲਦਾ ਜਾ ਕੇ ਉੱਥੇ, ਉਹ ਮੇਰੇ ਵਾਲੇ ਕੰਮ ਮੇਰੀ ਜਗ੍ਹਾ ਖੜਾ ਹੁੰਦਾ, ਠੀਕ ਆ। ਇਹਨੂੰ ਕੀ ਪਤਾ ਚਾਚੇ ਤਾਏ ਕੀ ਹੁੰਦੇ ਆ? ਇਹ ਤਾਂ ਬੇਸ਼ਰਮ ਬੰਦਾ ਇਹ, ਇਹਨੂੰ ਕੀ ਪਤਾ
ਇਹ ਇਸ ਦੀ ਜਿਹੜੀ ਫੈਮਿਲੀ ਤੁਹਾਡੇ ਰਿਲੇਸ਼ਨ ਬਰਕਰਾਰ ਹੈਗੇ?
ਕਿਹਦੀ ਫੈਮਿਲੀ?
ਇਹਦਾ ਕੋਈ ਵੀ ਜਿਹੜੇ ਹੈਗਾ ਵਾ
ਫੈਮਿਲੀ ਦੀ ਭੈਣ ਤਾਂ ਭਣੋਈਆ ਮੈਨੂੰ ਬੋਲਦੇ ਮਾਰ ਪਰ ਮੈਂ ਜਦੋਂ ਮਰਜ਼ੀ ਮੈਂ ਘਰ ਚੱਲ ਜਾਊਂ, ਕੀ ਹੋਰ ਕਿਆ।
ਜੀ।
ਹੋਰ ਇਹਦਾ ਜਿਹੜਾ ਬੜਾ ਭਰਾ ਵਾ ਕਮਲਾ ਜਿਹੜਾ ਆ, ਉਹ ਨਾ ਨਹੀਂ ਹੈਗੇ ਮੇਰੇ ਇੰਨੇ। ਇਹ ਜਿਹੜਾ ਸਭ ਤੋਂ ਵੱਡਾ ਭਰਾ ਜਿਹੜਾ ਵਿਆਹ ਉਹ ਹੈਗਾ ਹੀ ਆ, ਉਹ ਮੇਰੇ ਕੋਲ ਰਹਿੰਦਾ, ਉਹਦਾ ਵਿਆਹ ਮੈਂ ਕੀਤਾ ਸੀਗਾ, ਇਹਦਾ ਪਿਓ ਉਸ ਵਿਆਹ ਤੇ ਸੱਦਿਆ ਸੀ।
ਜੀ।
ਇਹਨੂੰ ਕੌਣ ਪੁੱਛਦਾ?
ਉਹਨਾਂ ਸਾਰਾ ਤੁਹਾਡੇ ਨਾਲ ਮਿਲਵਰਤਨ ਫਿਰ ਅੱਜ ਵੀ ਹੈਗਾ?
ਹੈਗਾ ਯਾਰ, ਸਾਰੇ ਪਿੰਡ ਨੂੰ ਪਤਾ। ਇਹਨੂੰ ਪੁੱਛਦਾ ਕੌਣ ਹੈ? ਕਦੇ ਕਿਤੇ ਕੁੱਤਿਆਂ, ਕਦੇ ਕਿਤੇ ਕੁੱਤਿਆਂ, ਕਦੇ ਕਿਤੇ ਕੁੱਤਿਆਂ ਤੁਰਿਆ ਫਿਰਦਾ ਵਾ। ਆਹ ਇਹਦਾ ਹਾਲਾਤ ਹੈ। ਇਹਨੂੰ ਡਰ ਆਇਆ ਵੀ ਇਹਨੂੰ ਚੱਕ ਹੋ ਜਾਣਾ। ਚੱਕ ਤੈਨੂੰ ਹੁਣ ਤਾਂ ਚੱਕ ਹੋਣਾ, ਤੈਨੂੰ ਦੱਸਤਾ ਮੈਂ। ਮੈਂ ਪ੍ਰਸ਼ਾਸਨ ਹੁਣ ਕਹਿ ਕੇ ਚੁਕਾਉਣਾ ਤੈਨੂੰ। ਤੂੰ ਆਪਣਾ ਜਿਹੜਾ ਬੰਦੋਬਸਤ ਕਰਨਾ ਕਰ ਲੈ।
ਮਾਮਲੇ ਬਾਰੇ ਵੀ ਦਰਜ ਹੈਗੇ ਪਹਿਲਾਂ?
ਬਹੁਤ ਚਿੱਟਾ ਵੇਚਿਆ, ਬਹੁਤ ਮੁੰਡੇ ਲੋਕਾਂ ਦੇ ਮਾਰੇ, ਬਹੁਤ ਮੁੰਡੇ ਇੱਥੇ ਐਸੀਆਂ ਨਿਆਣੇ ਨਿੱਕੇ ਨਿੱਕੇ ਲਾਤੇ ਤੂੰ। ਹੁਣ ਨਹੀਂ ਤੂੰ ਛੱਡਦਾ। ਇੱਥੇ ਕੁੜੀ ਕੁੱਟੀ ਤੂੰ ਇੱਕ ਦਿਨ, ਇੱਕ ਤਾਂ ਕੁੜੀ ਦਾ ਮੁੰਡਾ ਨਿੱਕਾ ਜਿਹਾ ਕੁੱਟਿਆ, ਉਹ ਜਿਹੜੀ ਜਿਹਦੇ ਤੇ ਡਾਕਾ ਪਾਉਂਦਾ ਬਣਾਉਂਦਾ ਸੀ ਨਾ ਦੌੜੀ ਜਿਹੜੀ ਕੁੜੀ, ਉਹਦਾ ਇੰਨਾ ਕੁ ਮੁੰਡਾ ਚਪੇੜਾਂ ਮਾਰੀਆਂ ਇਹਨੇ।
ਜੀ।
ਇਹ ਆਹ ਕਰਤੂਤਾਂ ਕਰਦਾ ਇਹ। ਪਿੰਡ ਨੂੰ ਕਿਹੜਾ ਪਤਾ ਨਹੀਂ, ਸਾਰੇ ਪਿੰਡ ਨੂੰ ਪਤਾ। ਪਰ ਹੁਣ ਮੈਂ ਚੁੱਪ ਕਰਕੇ ਬੈਠਾ, ਕੋਈ ਗੱਲ ਨਹੀਂ। ਮੇਰੇ ਬੱਚਿਆਂ ਨੂੰ ਕਾਫੀ ਸਾਡੀ ਆਪਸ ਵਿੱਚ ਹੋਈ ਆਈ ਹੈ, ਉਹਨੇ ਮੈਨੂੰ ਸਿੱਧਾ ਕਹਿ ਦਿੱਤਾ ਵੀ ਤੈਨੂੰ ਖੁੱਲ੍ਹੀ ਛੁੱਟੀ ਆ। ਮੈਂ ਥੋੜ੍ਹਾ ਜਿਹਾ, ਉਹ ਕਹਿੰਦਾ ਅਸੀਂ ਹੈਗੇ ਹੀ, ਅਸੀਂ ਆਪ ਵੀ ਆ ਜਾਂਗੇ, ਦੱਸ ਕੋਈ ਖੁੱਲ੍ਹੀ ਛੁੱਟੀ ਆ। ਜਿਹੜਾ ਸਾਡੇ ਤੇ, ਸਾਡੇ ਪਿਓ ਤੇ ਇਦਾਂ ਦੇ ਲਾਉਂਦਾ ਨਾ ਇਲਜ਼ਾਮ।
ਜੀ।
ਆਹ ਮਤਲਬ ਪਿੰਡ ਦੀਆਂ ਕੁੜੀਆਂ ਨਾਲ ਮੇਰੇ ਹੈਗੇ ਆ ਵੀਡੀਓ ਬਣੇ ਹੋਏ। ਤੇ ਸਾਡੇ ਦਿਖਾਲਦੇ ਕਾਹਤੇ ਨਹੀਂ? ਲਿਆਓ ਤਾਂ ਵੋਟਾਂ ਵੇਲੇ ਲੋਕਾਂ ਦਿਖਾਲਦੇ, ਨਾਲ ਲੋਕ ਵੋਟਾਂ ਨਾ ਪਾਉਂਦੇ। ਇਹਨੂੰ ਸ਼ਰਮ ਆਉਣੀ ਚਾਹੀਦੀ ਘੱਟੋ ਘੱਟ। ਮੈਨੂੰ ਜੇ ਇਦਾਂ ਦਾ ਮੈਨੂੰ ਬੁੜੀਆਂ ਵੋਟਾਂ ਮੈਨੂੰ ਘਰ ਨਾ ਵੜਨ ਦਿੰਦੀਆਂ। ਇਹ ਵੋਟਾਂ ਮੈਨੂੰ ਜ਼ਿਆਦਾ ਲੇਡੀਜ਼ ਨੇ ਪਾਈਆਂ ਆ ਕਿ ਮਤਲਬ ਮੈਂ ਇਦਾਂ ਦਾ ਹੁੰਦਾ, ਪਰ ਇਦਾਂ ਨਹੀਂ ਹੁੰਦੇ। ਹਾਂ, ਤੇਰੇ ਵਰਗੇ 50 ਤੁਰੇ ਫਿਰਦੇ ਇੱਥੇ ਬਦਨਾਮ ਕਰਨ ਕਰੀ ਜਾਣ। ਤੈਨੂੰ ਮੈਂ ਕਦੇ ਜਾਣਦਾ ਨਹੀਂ, ਤੈਨੂੰ ਚੰਗੀ ਤਰ੍ਹਾਂ ਜਾਣਦਾ ਜੋ ਤੂੰ ਹੈਗਾ, ਠੀਕ ਹੈ। ਇਸ ਕਰਕੇ ਟਕਿਆ ਰਹਿ ਔਰ ਤੈਨੂੰ ਇਹ ਚੈਲੰਜ ਮੈਂ ਕਰ ਦਿੱਤਾ ਆ, ਠੀਕ ਹੈ। ਮੈਂ ਮਿਲੂੰਗਾ, ਹਾਈ ਮਿਨਿਸਟਰੀ ਤੱਕ ਜਾਊਂਗਾ ਹੁਣ ਮੈਂ, ਤੇ ਤੁਹਾਨੂੰ ਦੱਸੂੰਗਾ ਵੀ ਚਿੱਟਾ ਵੇਚਣਾ ਇੰਨਾ ਸੌਖਾ ਨਹੀਂ, ਲੋਕਾਂ ਦੇ ਘਰ ਖਰਾਬ ਕਰਨੇ ਇੰਨੇ ਸੌਖੇ ਨਹੀਂ। ਤੇਰਾ ਤਾਂ ਕੋਈ ਬਣਿਆ ਨਹੀਂ, ਮੈਂ ਤੇਰਾ ਢੁਆ ਕੇ ਦਿਖਾਲਦਾ, ਬੁਲਡੋਜ਼ਰ ਮੈਂ ਤੇਰੇ ਫੇਰਦਾ। ਤੇਰੇ ਛੱਤ ਵੀ ਹੈ ਨਹੀਂ, ਤੇਰੇ ਤੇ ਬੁਲਡੋਜ਼ਰ ਫੇਰਨਾ, ਨੰਗ ਤੂੰ ਆ ਤੇਰੇ ਥੈਂ ਦਾ, ਠੀਕ ਆ। ਜਿੱਥੇ ਤੱਕ ਇਹਦੇ ਪਿਓ ਦੀ ਗੱਲ ਹੈ ਨਾ, ਮੇਰਾ ਛੋਟਾ ਭਰਾ ਜਿਹੜਾ ਸੁੱਚਾ ਸਿੰਘ, ਇਹਦੇ ਕੋਲ ਨੰਬਰ ਹੋਣਾ ਹੀ ਆ, ਉਹਦਾ ਪੁੱਤ ਆ ਇਹ, ਉਹਨੂੰ ਲਾ ਕੇ ਫੋਨ ਪੁੱਛ ਲਵੇ ਮੇਰੇ ਬਾਰੇ, ਤੇ ਉਹ ਆਪੇ ਸਭ ਕੁਝ ਦੱਸੂਗਾ, ਸਾਰੇ ਜਵਾਬ ਦਊਗਾ, ਠੀਕ ਆ। ਉਹਨੂੰ ਜ਼ਰੂਰ ਫੋਨ ਕਰੇ, ਉਹ ਆਪ ਦੱਸੂਗਾ। ਮੈਂ ਕੋਸ਼ਿਸ਼ ਕਰਾਂਗਾ ਤੈਨੂੰ ਵੀ ਫੋਨ ਕਰੇ ਉਹ, ਪੱਤਰਕਾਰ ਤੁਸੀਂ ਹੈਗੇ ਆ, ਤੁਹਾਨੂੰ ਫੋਨ ਕਰਕੇ ਦੱਸੂਗਾ ਨਾ ਇਹਦੀਆਂ ਹਰਕਤਾਂ, ਇਹਦੀਆਂ ਕਰਤੂਤਾਂ, ਠੀਕ ਆ।